ਮੈਂ ਅਮਨ ਮੋਹਨ ਮੋਹਜਾਲ। ਅੱਜ ਕਾਫੀ ਇੱਕ ਗੰਭੀਰ ਵਿਸ਼ੇ ਉੱਤੇ ਚਰਚਾ ਕਰਾਂਗੇ। ਕਰਨਲ ਬਾਠ ਤੋਂ ਬਾਅਦ ਇੱਕ ਹੋਰ ਫੌਜੀ ਜਵਾਨ ਦੇ ਉੱਤੇ ਹਮਲਾ ਹੋਇਆ। ਬੇਰਹਿਮੀ ਦੇ ਨਾਲ ਇਸ ਫੌਜੀ ਜਵਾਨ ਨੂੰ ਕੁੱਟਿਆ ਗਿਆ। ਬੀਤੇ ਦਿਨੀ ਇਸ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਸੀ, ਪਰ ਹੈਰਾਨੀ ਇਸ ਗੱਲ ਦੀ ਹੈ ਕਿ ਇਸ ਫੌਜੀ ਜਵਾਨ ਨੂੰ ਮੌਕੇ ਦੇ ਉੱਤੇ ਐਮਰਜੈਂਸੀ ਕੋਈ ਵੀ ਸਹੂਲਤ ਨਹੀਂ ਮਿਲੀ। ਖੂਨ ਦੇ ਨਾਲ ਲੱਥਪੱਥ ਜਦੋਂ ਇਹ ਥਾਣੇ ਵਿੱਚ ਪਹੁੰਚਿਆ ਤੇ ਅੱਗੋਂ ਐਸਐਚਓ ਦਾ ਜਿਹੜਾ ਵਿਵਹਾਰ ਸੀ ਕਾਫੀ ਮਾੜਾ ਸੀ। ਤਾਂ ਕਈ ਸਵਾਲ ਉੱਠੇ ਨੇ, ਇਸ ਫੌਜੀ ਜਵਾਨ ਦੇ ਉੱਤੇ ਕੌਣ ਝੂਠਾ ਪਰਚਾ ਕਰਨਾ ਚਾਹੁੰਦਾ ਹੈ? ਇਸ ਫੌਜੀ ਜਵਾਨ ਦੇ ਨਾਲ ਕਿਉਂ ਮਾਰਕੁੱਟ ਕੀਤੀ ਗਈ ਹੈ? ਇਹ ਸਵਾਲ ਵੱਡੇ ਇਸ ਕਰਕੇ ਕਿਉਂਕਿ ਬੀਤੇ ਦਿਨੀ ਸੁਪਰੀਮ ਕੋਰਟ ਨੇ ਇੱਕ ਵੱਡੀ ਟਿੱਪਣੀ ਕੀਤੀ ਸੀ। ਕਰਨਲ ਬਾਠ ਦੇ ਨਾਲ ਕੁੱਟਮਾਰ ਮਾਮਲੇ ਦੇ ਵਿੱਚ ਉਹਨਾਂ ਨੇ ਟਿੱਪਣੀ ਕੀਤੀ ਸੀ। ਉਹਨਾਂ ਨੇ ਆਖਿਆ ਸੀ ਕਿ ਜਦੋਂ ਇਹ ਫੌਜੀ ਜਵਾਨ ਸਰਹੱਦਾਂ ਦੇ ਉੱਤੇ ਰਾਖੀ ਕਰ ਰਹੇ ਹੁੰਦੇ ਨੇ ਦੇਸ਼ ਦੀ, ਤਾਂ ਅਸੀਂ ਸੁੱਖ ਚੈਨ ਦੀ ਨੀਂਦ ਸੋ ਰਹੇ ਹੁੰਦੇ ਹਾਂ। ਜਦੋਂ ਜੰਗ ਲੱਗਦੀ ਹੈ ਤਾਂ ਸਾਨੂੰ ਇਹਨਾਂ ਫੌਜੀ ਜਵਾਨਾਂ ਦੇ ਉੱਤੇ ਮਾਣ ਹੁੰਦਾ ਹੈ। ਅਸੀਂ ਉਹਨਾਂ ਦੇ ਸ਼ਹਾਦਤਾਂ ਨੂੰ ਸਲਾਮ ਕਰਦੇ ਹਾਂ। ਉਹਨਾਂ ਦੇ ਵੱਲੋਂ ਜਿਹੜੀਆਂ ਦੇਸ਼ ਦੇ ਲਈ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ, ਅਸੀਂ ਉਸ ਨੂੰ ਸਲਾਮ ਕਰਦੇ ਹਾਂ। ਪਰ ਜਦੋਂ ਇਹਨਾਂ ਦੇ ਉੱਤੇ ਬੇਰਹਿਮੀ ਨਾਲ ਹਮਲਾ ਹੁੰਦਾ ਤਾਂ ਉਹ ਕਿਵੇਂ ਬਰਦਾਸ਼ਤ ਕੀਤਾ ਜਾ ਸਕਦਾ ਹੈ? ਕਰਨਲ ਬਾਠ ਮਾਮਲੇ 'ਚ ਸੁਪਰੀਮ ਕੋਰਟ ਨੇ ਆਖਿਆ ਸੀ ਕਿ ਮਾਮਲੇ ਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ, ਪਰ ਹੁਣ Punjab ਦੇ ਵਿੱਚ ਇੱਕ ਹੋਰ ਫੌਜੀ ਜਵਾਨ ਇਨਸਾਫ ਮੰਗ ਰਿਹਾ ਹੈ। Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਨਾਲ ਹੀ ਉਹਨਾਂ ਨੇ Punjab ਦੇ DGP ਨੂੰ ਵੀ ਅਪੀਲ ਕੀਤੀ ਹੈ। ਕੀ ਅਪੀਲ ਕੀਤੀ ਹੈ, ਉਹ ਵੀ ਅੱਜ ਤੁਹਾਨੂੰ ਦੱਸਾਂਗੇ। ਤਾਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਤੇ ਦੋ। 13 ਮਾਰਚ 2025 ਪਟਿਆਲਾ ਦੇ ਵਿੱਚ ਕਰਨਲ ਪੁਸ਼ਪਿੰਦਰ ਬਾਠ ਦੇ ਨਾਲ ਕੁੱਟਮਾਰ ਹੁੰਦੀ ਹੈ ਤੇ 8 ਅਗਸਤ 2025 ਨੂੰ ਫੌਜੀ ਦੇ ਨਾਲ ਕੁੱਟਮਾਰ ਹੁੰਦੀ ਹੈ। ਇਸ ਫੌਜੀ ਦਾ ਨਾਮ ਅਬਦੁਲ ਸਤਾਰ ਦੱਸਿਆ ਜਾ ਰਿਹਾ ਹੈ, ਜੋ ਪਿਛਲੇ ਕਈ ਸਾਲਾਂ ਤੋਂ ਸਾਡੇ ਦੇਸ਼ ਦੀ ਰਾਖੀ ਦੇ ਲਈ ਸਰਹੱਦਾਂ ਦੇ ਉੱਤੇ ਹਮੇਸ਼ਾ ਪਹਿਰੇਦਾਰ ਲਈ ਸੇਵਾ ਨਿਭਾ ਰਹੇ ਨੇ। ਤਾਂ ਸਾਡੇ ਦੇਸ਼ ਦੇ ਵਿੱਚ ਜਿਹੜੇ ਸਾਡੇ ਫੌਜੀ ਜਵਾਨ ਨੇ, ਸਾਨੂੰ ਉਹਨਾਂ ਤੇ ਮਾਣ ਹੁੰਦਾ ਹੈ ਕਿ ਉਹ ਆਪਣੀ ਜਾਨ ਦੇ ਉੱਤੇ ਖੇਡ ਕੇ ਸਾਨੂੰ ਸੁਰੱਖਿਅਤ ਰੱਖਦੇ ਨੇ। ਇਸੇ ਕਰਕੇ ਅਸੀਂ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈਂਦੇ ਹਾਂ। ਪਰ ਜਿਹੜੀ ਤੁਸੀਂ ਦੂਜੀ ਤਸਵੀਰ ਦੇਖ ਰਹੇ ਹੋ, ਇਹ ਤਸਵੀਰ ਅਸੀਂ ਪੂਰੀ ਵੀਡੀਓ ਵੀ ਤੁਹਾਨੂੰ ਦਿਖਾ ਨਹੀਂ ਸਕਦੇ, ਕਿਉਂਕਿ ਇਸ ਵੀਡੀਓ ਦੇ ਵਿੱਚ ਕਾਫੀ ਬੇਰਹਿਮੀ ਦੇ ਨਾਲ ਕੁੱਟਿਆ ਗਿਆ ਫੌਜੀ ਜਵਾਨ ਨੂੰ। ਉਸ ਤੋਂ ਬਾਅਦ ਖੂਨ ਦੇ ਵਿੱਚ ਜਦੋਂ ਇਹ ਫੌਜੀ ਜਵਾਨ ਲੱਥਪੱਥ ਹੁੰਦਾ ਹੈ, ਐਂਬੂਲੈਂਸ ਨੂੰ ਫੋਨ ਕਰਦਾ ਹੈ, ਪੁਲਿਸ ਵਾਲਿਆਂ ਨੂੰ ਫੋਨ ਕਰਦਾ ਹੈ। ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਉਹਨੂੰ ਮੌਕੇ ਦੇ ਉੱਤੇ ਕੋਈ ਵੀ ਐਮਰਜੈਂਸੀ ਸੇਵਾ ਨਹੀਂ ਮਿਲਦੀ ਹੈ। ਸਵਾਲ ਇਹ ਉੱਠ ਰਿਹਾ ਕਿ ਆਖਰ ਇਸ ਫੌਜੀ ਜਵਾਨ ਉੱਤੇ ਹਮਲਾ ਕਿਉਂ ਹੋਇਆ, ਕਿਉਂ ਉਸ ਨੂੰ ਕੋਈ ਝੂਠੇ ਪਰਚੇ ਦੇ ਵਿੱਚ ਫਸਾਉਣਾ ਚਾਹੁੰਦਾ ਸੀ? ਤੁਹਾਨੂੰ ਇਹ ਵੀ ਦੱਸ ਦਈਏ ਕਿ Fauji Abdul Sattar ਲਗਾਤਾਰ ਭ੍ਰਿਸ਼ਟਾਚਾਰ ਦੇ ਵਿਰੁੱਧ ਆਵਾਜ਼ ਚੁੱਕ ਰਹੇ ਨੇ। ਹੁਣ ਤੱਕ ਉਹਨਾਂ ਦੀ ਬਦੌਲਤ ਕਈ ਭ੍ਰਿਸ਼ਟਾਚਾਰੀ ਕੁੜੀਕੇ ਦੇ ਵਿੱਚ ਆਏ ਨੇ ਤੇ ਅੱਜ ਉਹ ਸਾਡੇ ਨਾਲ ਜੁੜ ਰਹੇ ਨੇ। ਕਈ ਵੱਡੇ ਖੁਲਾਸੇ ਅੱਜ ਮੁੜ ਹੋਣ ਜਾਣਗੇ ਤੇ ਕਈ ਭ੍ਰਿਸ਼ਟਾਚਾਰੀਆਂ ਨੂੰ ਅੱਜ ਵੀ ਹੱਥਾਂ ਪੈਰਾਂ ਦੀ ਪੈਣ ਵਾਲੀ ਹੈ। ਤਾਂ ਅੱਜ ਸਾਡੇ ਨਾਲ ਥੋੜੀ ਦੇਰ ਦੇ ਵਿੱਚ ਉਹ ਜੁੜਨਗੇ ਅਬਦੁਲ ਸਤਾਰ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਪੂਰਾ ਮਸਲਾ ਕੀ ਹੈ। ਤਾਂ Fauji Abdul Sattar ਦੇ ਉੱਤੇ ਬੀਤੇ ਦਿਨੀ ਹਮਲਾ ਹੋਇਆ ਸੀ।
ਇਸ ਹਮਲੇ ਦੀ ਵੀਡੀਓ ਜਿਹੜੀ ਹੈ ਉਹ ਸਾਹਮਣੇ ਆਈ ਸੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਫੌਜੀਆਂ ਦੇ ਉੱਤੇ ਹਮਲਾ, ਇਸ ਤੋਂ ਪਹਿਲਾਂ ਕਰਨਲ ਬਾਠ ਦੇ ਨਾਲ ਕੁੱਟਮਾਰ ਹੋਈ ਤਾਂ ਸੁਪਰੀਮ ਕੋਰਟ ਨੇ ਆਖਿਆ ਸੀ ਕਿ ਤੁਸੀਂ ਆਪਣੇ ਘਰ ਸ਼ਾਂਤੀ ਦੇ ਨਾਲ ਸੌਂ ਰਹੇ ਹੋ, ਕਿਉਂਕਿ ਫੌਜੀ ਸਰਹੱਦ ਦੇ ਉੱਤੇ ਤਾਇਨਾਤ ਨੇ। ਜਦੋਂ ਜੰਗ ਚੱਲ ਰਹੀ ਹੁੰਦੀ ਹੈ ਤਾਂ ਤੁਸੀਂ ਇਹਨਾਂ ਫੌਜੀ ਅਧਿਕਾਰੀਆਂ ਦੀ ਤਾਰੀਫ ਕਰਦੇ ਹੋ, ਫੌਜ ਦਾ ਸਤਿਕਾਰ ਕਰਦੇ ਹੋ। ਇਸ ਤਰ੍ਹਾਂ ਦੀ ਅਰਾਜਕਤਾ ਸਵੀਕਾਰਯੋਗ ਨਹੀਂ ਹੈ, ਤਾਂ ਸੀਬੀਆਈ ਨੂੰ ਇਸ ਦੀ ਜਾਂਚ ਕਰਨ ਦਿਓ। ਤਾਂ ਕਰਨਲ ਪੁਸ਼ਪਿੰਦਰ ਬਾਠ ਕੁੱਟਮਾਰ ਮਾਮਲੇ ਵਿੱਚ ਸੁਪਰੀਮ ਕੋਰਟ ਦੀ ਇਹ ਟਿੱਪਣੀ ਆਈ ਸੀ। ਪਰ ਦੂਜੇ ਪਾਸੇ ਹੁਣ Fauji Abdul Sattar ਦੀ ਗੱਲ ਕਰਾਂਗੇ ਤਾਂ ਅਬਦੁਲ ਸਤਾਰ ਸਾਡੇ ਨਾਲ ਜੁੜਨ ਵਾਲੇ ਨੇ, ਤਾਂ ਉਹਨਾਂ ਨਾਲ ਅੱਜ ਗੱਲਬਾਤ ਕਰਾਂਗੇ ਕਿ ਆਖਰ ਪੂਰਾ ਮਾਮਲਾ ਕੀ ਹੈ। ਔਰ ਕੋਸ਼ਿਸ਼ ਸਾਡੀ ਇਹ ਹੋਏਗੀ ਕਿ ਜਿਸ ਸ਼ਖਸ ਦੇ ਉੱਤੇ ਕੁੱਟਮਾਰ ਦੇ ਇਲਜ਼ਾਮ ਲੱਗੇ ਨੇ, ਸੁਦਾਗਰ ਅਹਿਮਦਗੜ੍ਹ, ਉਹਨਾਂ ਦੇ ਪਰਿਵਾਰ ਦਾ ਵੀ ਅਸੀਂ ਅੱਜ ਵਰਸ਼ਨ ਜਾਣਾਂਗੇ, ਪਰਿਵਾਰ ਉਹਨਾਂ ਦਾ ਕੀ ਕੁਝ ਕਹਿੰਦਾ ਹੈ। ਤਾਂ ਸਾਡੇ ਨਾਲ ਥੋੜੀ ਦੇਰ ਦੇ ਵਿੱਚ Fauji Abdul Sattar ਜੁੜਨ ਵਾਲੇ ਨੇ। ਤਾਂ ਦੱਸ ਦਈਏ ਕਿ ਕਰਨਲ ਬਾਠ ਤੋਂ ਬਾਅਦ ਇੱਕ ਹੋਰ ਜਵਾਨ ਦੇ ਉੱਤੇ ਹਮਲਾ ਹੁੰਦਾ, ਤਾਂ ਮੁਲਜ਼ਮਾਂ ਨੇ ਬੇਰਹਿਮੀ ਦੇ ਨਾਲ ਫੌਜੀ ਨੂੰ ਕੁੱਟਿਆ ਸੀ। ਤਾਂ ਫੌਜੀ ਨੂੰ ਮੌਕੇ ਦੇ ਉੱਤੇ ਐਂਬੂਲੈਂਸ ਵੀ ਨਹੀਂ ਮਿਲੀ ਸੀ। ਐਸਐਚਓ ਤੇ ਕੰਟਰੋਲ ਰੂਮ ਦਾ ਵਤੀਰਾ ਇਸ ਦੇ ਵਿੱਚ ਸ਼ੱਕੀ ਪਾਇਆ ਗਿਆ। ਮਲੇਰਕੋਟਲਾ ਦੇ ਐਸਐਸਪੀ ਤੋਂ ਇਨਸਾਫ ਦੀ ਉਮੀਦ ਕਿੰਨੀ ਹੈ ਇਸ ਫੌਜੀ ਜਵਾਨ ਨੂੰ, ਇਸ ਬਾਰੇ ਜਾਣਾਂਗੇ। ਤਾਂ Fauji Abdul Sattar ਨੇ CM Mann ਤੇ Punjab ਦੇ DGP ਨੂੰ ਅਪੀਲ ਕੀਤੀ ਹੈ। ਉਹਨਾਂ ਨੇ ਆਖਿਆ ਹੈ ਕਿ ਮੇਰੇ ਤੇ ਮੇਰੇ ਪਰਿਵਾਰ ਨੂੰ ਜਾਨ ਦਾ ਖਤਰਾ ਹੈ, ਸਾਡੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ। ਫੌਜੀ ਨੂੰ ਝੂਠੇ ਕੇਸ ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਪਹਿਲਾਂ ਕੀਤੀ ਜਾ ਰਹੀ ਸੀ, ਤਾਂ ਇਸ ਨੇ ਉਸ ਦਾ ਵੀ ਪਰਦਾਫਾਸ਼ ਕੀਤਾ ਸੀ। ਤਾਂ ਹੁਣ ਇਸ ਫੌਜੀ ਜਵਾਨ ਨੂੰ ਹੀ ਨਿਸ਼ਾਨਾ ਬਣਾਇਆ ਗਿਆ। ਅਬਦੁਲ ਸਤਾਰ ਇਸ ਦਾ ਨਾਮ ਦੱਸਿਆ ਜਾ ਰਿਹਾ, ਜਿਸ ਦੇ ਉੱਤੇ ਹਮਲਾ ਹੋਇਆ। ਕਰਨਲ ਬਾਠ ਦੇ ਨਾਲ ਕੁੱਟਮਾਰ ਮਾਮਲੇ ਤੋਂ ਬਾਅਦ ਇਹ ਇੱਕ ਹੋਰ ਘਟਨਾ ਵਾਪਰੀ ਹੈ। ਹਾਲਾਂਕਿ ਕਰਨਲ ਬਾਠ ਦੇ ਨਾਲ ਕੁੱਟਮਾਰ Punjab ਪੁਲਿਸ ਦੇ ਮੁਲਾਜ਼ਮਾਂ ਦੇ ਵੱਲੋਂ ਹੀ ਕੀਤੀ ਗਈ ਸੀ। ਸੁਪਰੀਮ ਕੋਰਟ ਦੀ ਸਖਤ ਟਿੱਪਣੀ ਤੋਂ ਬਾਅਦ ਸੀਬੀਆਈ ਜਾਂਚ ਜਿਹੜੀ ਹੈ ਉਹ ਸ਼ੁਰੂ ਹੋਈ, ਤਾਂ ਇਸ ਮਾਮਲੇ ਵਿੱਚ Punjab ਸਰਕਾਰ ਦੇ ਵੱਲੋਂ ਸਖਤ ਕਾਰਵਾਈ ਜੋ ਹੈ ਕੀਤੀ ਗਈ ਹੈ। ਹਾਲਾਂਕਿ ਇਸ ਮਾਮਲੇ ਵਿੱਚ ਕਰਨਲ ਬਾਠ ਦੇ ਪਰਿਵਾਰ ਦਾ ਆਖਣਾ ਹੈ ਕਿ ਅਸੀਂ ਇਨਸਾਫ ਦੇ ਲਈ ਅਖੀਰ ਤੱਕ ਲੜਾਂਗੇ। ਪਰ ਦੂਜੇ ਪਾਸੇ ਇੱਕ ਹੋਰ Fauji Abdul Sattar ਜੋ ਇਨਸਾਫ ਦੀ ਲਗਾਤਾਰ ਮੰਗ ਕਰ ਰਿਹਾ, ਤਾਂ ਅਬਦੁਲ ਸਤਾਰ ਨੇ ਆਖਿਆ ਕਿ ਉਸ ਨੂੰ ਤੇ ਉਸ ਦੇ ਪਰਿਵਾਰ ਨੂੰ ਜਾਨ ਦਾ ਖਤਰਾ ਹੈ, ਇਸ ਕਰਕੇ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ।
ਇਹ ਦੇਖੋ। ਅੰਗਦ ਨੂੰ ਬੋਨਟ ਚੱਲ ਗਿਆ।
ਇਹ ਦੇਖੋ, ਇਹ ਦੇਖੋ, ਇਹ ਦੇਖੋ, ਉਹ ਕੁੱਟੀ ਜਾ। ਇਹ ਦੇਖੋ, ਅੰਗਦ ਨੂੰ ਥੱਲੇ ਡਿਗਾਇਆ। ਇਹ ਦੇਖੋ ਕਿੱਦਾਂ ਕੁੱਟ ਰਹੇ।
ਭ੍ਰਿਸ਼ਟਾਚਾਰੀ ਕੁੜੀਕੇ ਦੇ ਵਿੱਚ ਆਏ ਨੇ ਤੇ ਅੱਜ ਉਹ ਸਾਡੇ ਨਾਲ ਜੁੜ ਰਹੇ ਨੇ। ਕਈ ਵੱਡੇ ਖੁਲਾਸੇ ਅੱਜ ਮੁੜ ਹੋਣ ਜਾਣਗੇ ਤੇ ਕਈ ਭ੍ਰਿਸ਼ਟਾਚਾਰੀਆਂ ਨੂੰ ਅੱਜ ਵੀ ਹੱਥਾਂ ਪੈਰਾਂ ਦੀ ਪੈਣ ਵਾਲੀ ਹੈ। ਤਾਂ ਅੱਜ ਸਾਡੇ ਨਾਲ ਥੋੜੀ ਦੇਰ ਦੇ ਵਿੱਚ ਉਹ ਜੁੜਨਗੇ ਅਬਦੁਲ ਸਤਾਰ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਪੂਰਾ ਮਸਲਾ ਕੀ ਹੈ। ਤਾਂ Fauji Abdul Sattar ਦੇ ਉੱਤੇ ਬੀਤੇ ਦਿਨੀ ਹਮਲਾ ਹੋਇਆ ਸੀ, ਇਸ ਹਮਲੇ ਦੀ ਵੀਡੀਓ ਜਿਹੜੀ ਹੈ ਉਹ ਸਾਹਮਣੇ ਆਈ ਸੀ।
ਇਹ ਦੇਖੋ ਅੰਗਦ।
ਤੁਹਾਨੂੰ ਇਹ ਵੀ ਦੱਸ ਦਈਏ ਕਿ ਫੌਜੀਆਂ ਦੇ ਉੱਤੇ ਹਮਲਾ, ਇਸ ਤੋਂ ਪਹਿਲਾਂ ਕਰਨਲ ਬਾਠ ਦੇ ਨਾਲ ਕੁੱਟਮਾਰ ਹੋਈ ਤਾਂ ਸੁਪਰੀਮ ਕੋਰਟ ਨੇ ਆਖਿਆ ਸੀ ਕਿ ਤੁਸੀਂ ਆਪਣੇ ਘਰ ਸ਼ਾਂਤੀ ਦੇ ਨਾਲ ਸੌ ਰਹੇ ਹੋ, ਕਿਉਂਕਿ ਫੌਜੀ ਸਰਹੱਦ ਦੇ ਉੱਤੇ ਤਾਇਨਾਤ ਨੇ। ਜਦੋਂ ਜੰਗ ਚੱਲ ਰਹੀ ਹੁੰਦੀ ਹੈ ਤਾਂ ਤੁਸੀਂ ਇਹਨਾਂ ਫੌਜੀ ਅਧਿਕਾਰੀਆਂ ਦੀ ਤਾਰੀਫ ਕਰਦੇ ਹੋ, ਫੌਜ ਦਾ ਸਤਿਕਾਰ ਕਰਦੇ ਹੋ। ਇਸ ਤਰ੍ਹਾਂ ਦੀ ਅਰਾਜਕਤਾ ਸਵੀਕਾਰਯੋਗ ਨਹੀਂ ਹੈ, ਤਾਂ ਸੀਬੀਆਈ ਨੂੰ ਇਸ ਦੀ ਜਾਂਚ ਕਰਨ ਦਿਓ। ਤਾਂ ਕਰਨਲ ਪੁਸ਼ਪਿੰਦਰ ਬਾਠ ਕੁੱਟਮਾਰ ਮਾਮਲੇ ਵਿੱਚ ਸੁਪਰੀਮ ਕੋਰਟ ਦੀ ਇਹ ਟਿੱਪਣੀ ਆਈ ਸੀ। ਪਰ ਦੂਜੇ ਪਾਸੇ ਹੁਣ Fauji Abdul Sattar ਦੀ ਗੱਲ ਕਰਾਂਗੇ ਤਾਂ ਅਬਦੁਲ ਸਤਾਰ ਸਾਡੇ ਨਾਲ ਜੁੜਨ ਵਾਲੇ ਨੇ, ਤਾਂ ਉਹਨਾਂ ਨਾਲ ਅੱਜ ਗੱਲਬਾਤ ਕਰਾਂਗੇ ਕਿ ਆਖਰ ਪੂਰਾ ਮਾਮਲਾ ਕੀ ਹੈ ਔਰ ਕੋਸ਼ਿਸ਼ ਕਿਉਂ ਉਸ ਨੂੰ ਕੋਈ ਝੂਠੇ ਪਰਚੇ ਦੇ ਵਿੱਚ ਫਸਾਉਣਾ ਚਾਹੁੰਦਾ ਸੀ। ਤੁਹਾਨੂੰ ਇਹ ਵੀ ਦੱਸ ਦਈਏ ਕਿ Fauji Abdul Sattar ਲਗਾਤਾਰ ਭ੍ਰਿਸ਼ਟਾਚਾਰ ਦੇ ਵਿਰੁੱਧ ਆਵਾਜ਼ ਚੁੱਕ ਰਹੇ ਨੇ। ਹੁਣ ਤੱਕ ਉਹਨਾਂ ਦੀ ਬਦੌਲਤ ਕਈ ਭ੍ਰਿਸ਼ਟਾਚਾਰੀ ਕੁੜੀਕੇ ਦੇ ਵਿੱਚ ਆਏ ਨੇ ਤੇ ਅੱਜ ਉਹ ਸਾਡੇ ਨਾਲ ਜੁੜ ਰਹੇ ਨੇ। ਕਈ ਵੱਡੇ ਖੁਲਾਸੇ ਅੱਜ ਮੁੜ ਹੋਣ ਜਾਣਗੇ ਤੇ ਕਈ ਭ੍ਰਿਸ਼ਟਾਚਾਰੀਆਂ ਨੂੰ ਅੱਜ ਵੀ ਹੱਥਾਂ ਪੈਰਾਂ ਦੀ ਪੈਣ ਵਾਲੀ ਹੈ। ਤਾਂ ਅੱਜ ਸਾਡੇ ਨਾਲ ਥੋੜੀ ਦੇਰ ਦੇ ਵਿੱਚ ਉਹ ਜੁੜਨਗੇ ਅਬਦੁਲ ਸਤਾਰ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਪੂਰਾ ਮਸਲਾ ਕੀ ਹੈ। ਤਾਂ Fauji Abdul Sattar ਦੇ ਉੱਤੇ ਬੀਤੇ ਦਿਨੀ ਹਮਲਾ ਹੋਇਆ ਸੀ, ਇਸ ਹਮਲੇ ਦੀ ਵੀਡੀਓ ਜਿਹੜੀ ਹੈ ਉਹ ਸਾਹਮਣੇ ਆਈ ਸੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਫੌਜੀਆਂ ਦੇ ਉੱਤੇ ਹਮਲਾ, ਇਸ ਤੋਂ ਪਹਿਲਾਂ ਕਰਨਲ ਬਾਠ ਦੇ ਨਾਲ ਕੁੱਟਮਾਰ ਹੋਈ ਤਾਂ ਸੁਪਰੀਮ ਕੋਰਟ ਨੇ ਆਖਿਆ ਸੀ ਕਿ ਤੁਸੀਂ ਆਪਣੇ ਘਰ ਸ਼ਾਂਤੀ ਦੇ ਨਾਲ ਸੌ ਰਹੇ ਹੋ, ਕਿਉਂਕਿ ਫੌਜੀ ਸਰਹੱਦ ਦੇ ਉੱਤੇ ਤਾਇਨਾਤ ਨੇ। ਜਦੋਂ ਜੰਗ ਚੱਲ ਰਹੀ ਹੁੰਦੀ ਹੈ ਤਾਂ ਤੁਸੀਂ ਇਹਨਾਂ ਫੌਜੀ ਅਧਿਕਾਰੀਆਂ ਦੀ ਤਾਰੀਫ ਕਰਦੇ ਹੋ, ਫੌਜ ਦਾ ਸਤਿਕਾਰ ਕਰਦੇ ਹੋ। ਇਸ ਤਰ੍ਹਾਂ ਦੀ ਅਰਾਜਕਤਾ ਸਵੀਕਾਰਯੋਗ ਨਹੀਂ ਹੈ, ਤਾਂ ਸੀਬੀਆਈ ਨੂੰ ਇਸ ਦੀ ਜਾਂਚ ਕਰਨ ਦਿਓ। ਤਾਂ ਕਰਨਲ ਪੁਸ਼ਪਿੰਦਰ ਬਾਠ ਕੁੱਟਮਾਰ ਮਾਮਲੇ ਵਿੱਚ ਸੁਪਰੀਮ ਕੋਰਟ ਦੀ ਇਹ ਟਿੱਪਣੀ ਆਈ ਸੀ। ਪਰ ਦੂਜੇ ਪਾਸੇ ਹੁਣ Fauji Abdul Sattar ਦੀ ਗੱਲ ਕਰਾਂਗੇ ਤਾਂ ਅਬਦੁਲ ਸਤਾਰ ਸਾਡੇ ਨਾਲ ਜੁੜਨ ਵਾਲੇ ਨੇ, ਤਾਂ ਉਹਨਾਂ ਨਾਲ ਅੱਜ ਗੱਲਬਾਤ ਕਰਾਂਗੇ ਕਿ ਆਖਰ ਪੂਰਾ ਮਾਮਲਾ ਕੀ ਹੈ ਔਰ ਕੋਸ਼ਿਸ਼ ਕਿਉਂ ਉਸ ਨੂੰ ਕੋਈ ਝੂਠੇ ਪਰਚੇ ਦੇ ਵਿੱਚ ਫਸਾਉਣਾ ਚਾਹੁੰਦਾ ਸੀ।
ਹੈਲੋ।
ਤੁਹਾਨੂੰ ਇਹ ਵੀ ਦੱਸ ਦਈਏ ਕਿ Fauji Abdul Sattar ਲਗਾਤਾਰ ਭ੍ਰਿਸ਼ਟਾਚਾਰ ਦੇ ਵਿਰੁੱਧ ਆਵਾਜ਼ ਚੁੱਕ ਰਹੇ ਨੇ। ਹੁਣ ਤੱਕ ਉਹਨਾਂ ਦੀ ਬਦੌਲਤ ਕਈ ਭ੍ਰਿਸ਼ਟਾਚਾਰੀ ਕੁੜੀਕੇ ਦੇ ਵਿੱਚ ਆਏ ਨੇ ਤੇ ਅੱਜ ਉਹ ਸਾਡੇ ਨਾਲ ਜੁੜ ਰਹੇ ਨੇ। ਕਈ ਵੱਡੇ ਖੁਲਾਸੇ ਅੱਜ ਮੁੜ ਹੋਣ ਜਾਣਗੇ ਤੇ ਕਈ ਭ੍ਰਿਸ਼ਟਾਚਾਰੀਆਂ ਨੂੰ ਅੱਜ ਵੀ ਹੱਥਾਂ ਪੈਰਾਂ ਦੀ ਪੈਣ ਵਾਲੀ ਹੈ। ਤਾਂ ਅੱਜ ਸਾਡੇ ਨਾਲ ਥੋੜੀ ਦੇਰ ਦੇ ਵਿੱਚ ਉਹ ਜੁੜਨਗੇ ਅਬਦੁਲ ਸਤਾਰ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਪੂਰਾ ਮਸਲਾ ਕੀ ਹੈ। ਤਾਂ Fauji Abdul Sattar ਦੇ ਉੱਤੇ ਬੀਤੇ ਦਿਨੀ ਹਮਲਾ ਹੋਇਆ ਸੀ, ਇਸ ਹਮਲੇ ਦੀ ਵੀਡੀਓ ਜਿਹੜੀ ਹੈ ਉਹ ਸਾਹਮਣੇ ਆਈ ਸੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਫੌਜੀਆਂ ਦੇ ਉੱਤੇ ਹਮਲਾ, ਇਸ ਤੋਂ ਪਹਿਲਾਂ ਕਰਨਲ ਬਾਠ ਦੇ ਨਾਲ ਕੁੱਟਮਾਰ ਹੋਈ ਤਾਂ ਸੁਪਰੀਮ ਕੋਰਟ ਨੇ ਆਖਿਆ ਸੀ ਕਿ ਤੁਸੀਂ ਆਪਣੇ ਘਰ ਸ਼ਾਂਤੀ ਦੇ ਨਾਲ ਸੌ ਰਹੇ ਹੋ, ਕਿਉਂਕਿ ਫੌਜੀ ਸਰਹੱਦ ਦੇ ਉੱਤੇ ਤਾਇਨਾਤ ਨੇ।
ਸਰ, ਆਵਾਜ਼ ਨਹੀਂ ਸੁਣ ਪਾ ਰਿਹਾ ਤੁਹਾਡੀ। ਹੈਲੋ।
ਜਦੋਂ ਜੰਗ ਚੱਲ ਰਹੀ ਹੁੰਦੀ ਹੈ ਤਾਂ ਤੁਸੀਂ ਇਹਨਾਂ ਫੌਜੀ ਅਧਿਕਾਰੀਆਂ ਦੀ ਤਾਰੀਫ ਕਰਦੇ ਹੋ, ਫੌਜ ਦਾ ਸਤਿਕਾਰ ਕਰਦੇ ਹੋ।
ਹੈਲੋ।
ਇਸ ਤਰ੍ਹਾਂ ਦੀ ਅਰਾਜਕਤਾ ਸਵੀਕਾਰਯੋਗ ਨਹੀਂ ਹੈ।
ਸਰ, ਆਵਾਜ਼ ਨਹੀਂ ਆ ਰਹੀ।
ਕਰਨਲ ਪੁਸ਼ਪਿੰਦਰ ਬਾਠ ਕੁੱਟਮਾਰ। ਇਸ ਵੇਲੇ ਅਬਦੁਲ ਸਤਾਰ ਜੀ ਜੁੜ ਚੁੱਕੇ ਨੇ। ਅਬਦੁਲ ਸਤਾਰ ਜੀ, ਬੀਤੇ ਦਿਨੀ ਤੁਹਾਡੇ ਉੱਤੇ ਹਮਲਾ ਹੋਇਆ, ਉਸ ਦੀ ਵੀਡੀਓ ਵੀ ਜਿਹੜੀ ਆ ਉਹ ਸਾਹਮਣੇ ਆਈ ਹੈ। ਸਵਾਲ ਇਸ ਕਰਕੇ ਗੰਭੀਰ ਬਣ ਜਾਂਦੇ ਨੇ, ਇੱਕ ਪਾਸੇ ਪਹਿਲਾਂ ਕਰਨਲ ਬਾਠ ਦੇ ਉੱਤੇ ਹਮਲਾ ਹੁੰਦਾ ਹੈ ਤੇ ਉਹ ਪਰਿਵਾਰ ਇਨਸਾਫ ਦੇ ਲਈ ਲੜਦਾ ਹੈ, ਹੁਣ ਤੁਹਾਡੇ ਉੱਤੇ ਹਮਲਾ ਹੋਇਆ ਹੈ। ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ ਕਿ ਪੂਰਾ ਮਸਲਾ ਹੈ ਕੀ? ਤੁਸੀਂ ਆਵਾਜ਼ ਸੁਣ ਪਾ ਰਹੇ ਹੋ ਮੇਰੀ ਅਬਦੁਲ ਜੀ? ਲੱਗਦਾ ਕਿ ਸੰਪਰਕ ਉਹਨਾਂ ਦੇ ਨਾਲ ਨਹੀਂ ਹੋ ਪਾ ਰਿਹਾ, ਦੁਬਾਰਾ ਕੋਸ਼ਿਸ਼ ਕਰਦੇ ਹਾਂ ਉਹਨਾਂ ਦੇ ਨਾਲ ਸੰਪਰਕ ਕਰਨ ਦੀ। ਤਾਂ ਦੱਸ ਦਈਏ ਕਿ ਅਬਦੁਲ ਸਤਾਰ ਦੇ ਉੱਤੇ ਬੀਤੇ ਦਿਨੀ ਹਮਲਾ ਹੋਇਆ ਸੀ, ਜਿਸ ਦੀ ਇੱਕ ਵੀਡੀਓ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਹੈ। ਤਾਂ ਐਸਐਚਓ ਤੇ ਕੰਟਰੋਲ ਰੂਮ ਦਾ ਵਤੀਰਾ ਸ਼ੱਕ ਦੇ ਘੇਰੇ ਦੇ ਵਿੱਚ ਹੈ। ਤਾਂ ਅਬਦੁਲ ਸਤਾਰ ਹੋਰਾਂ ਨੇ ਕਈ ਵੱਡੇ ਸਵਾਲ ਉਹਨਾਂ ਦੇ ਉੱਤੇ ਚੁੱਕੇ ਨੇ। ਤਾਂ ਅਬਦੁਲ ਸਤਾਰ ਇਸ ਵੇਲੇ ਸਾਡੇ ਨਾਲ ਜੁੜ ਚੁੱਕੇ ਨੇ। ਅਬਦੁਲ ਸਤਾਰ ਜੀ, ਜੋ ਪੂਰਾ ਮਸਲਾ ਕੀ ਹੈ ਤੁਸੀਂ ਸਾਨੂੰ ਸਮਝਾਓਗੇ ਕਿ ਆਖਰ ਉਸ ਦਿਨ ਘਟਨਾਕ੍ਰਮ ਕੀ ਵਾਪਰਿਆ, ਤੁਹਾਡੇ ਉੱਤੇ ਹਮਲਾ ਕਿਉਂ ਹੋਇਆ?
ਹਾਂਜੀ, ਐਕਚੁਅਲੀ ਨਾ ਮੇਰੇ ਇਸ ਬੰਦੇ ਨੇ ਜੋ ਸੁਦਾਗਰ ਮੁਹੰਮਦ ਹੈ, ਜਿਨ੍ਹਾਂ ਨੇ ਅਟੈਕ ਕੀਤਾ ਮੇਰੇ ਤੇ ਜੀ, 31 ਮਈ 2023 ਨੂੰ ਇਹਨਾਂ ਨੇ ਮੇਰੇ ਪਲਾਟ ਤੇ ਝੂਠੀ, ਮਤਲਬ ਕਿ ਜ਼ਿਮਨੀ ਆਰਡਰ ਨੂੰ ਝੂਠੀ ਸਟੇ ਦੱਸ ਕੇ ਤਹਿਸੀਲਦਾਰ ਔਰ ਪਟਵਾਰੀ ਨੂੰ ਇਹਦੇ ਕਹਿਣ ਮੁਤਾਬਕ ਜੋ ਇਹਨੇ ਐਫੀਡੇਵਿਟ ਦਿੱਤਾ ਕਿ ਮੈਂ ਰਿਸ਼ਵਤ ਦੇ ਕੇ ਸਟੇ ਦਰਜ ਕਰਾਈ ਆ, ਜਦ ਕਿ ਕੋਈ ਕੋਰਟ ਵੱਲੋਂ ਕੋਈ ਆਰਡਰ ਨਹੀਂ ਸੀ, ਸਿਰਫ ਇੱਕ ਫੋਟੋ ਖਿਚਾ ਕੇ ਕੋਰਟ ਚਲਿਆ ਗਿਆ ਕਿ ਮੇਰਾ ਪਲਾਟ ਆ, ਤੇ ਉਸ ਤੋਂ ਬਾਅਦ ਹੀ ਇਹਨੇ ਸਟੇ ਦਰਜ ਕਰਵਾਤੀ।
ਹੂੰ
ਜਦ ਕਿ 3 ਅਗਸਤ ਦੇ ਜੋ ਜ਼ਿਮਨੀ ਆਰਡਰ ਸੀ, ਮਾਨਯੋਗ ਅਦਾਲਤ ਨੇ ਜੋ ਡੇਟ ਪਾਈ ਸੀ, ਉਹਦਾ ਇਹਨੇ ਵੇਟ ਨਹੀਂ ਕੀਤਾ, ਕੰਟੈਂਪਟ ਟੂ ਕੋਰਟ ਕੀਤਾ ਤੇ ਰਿਸ਼ਵਤ ਦੇ ਕੇ ਜੀ ਸਟੇ ਦਰਜ ਕਰਾਤੀ ਸੀ। ਤੇ ਉਸ ਤੋਂ ਬਾਅਦ ਹੀ ਮੈਂ ਜਿਹੜੀ ਇਹਦੀ ਇਨਕੁਆਇਰੀ ਲਈ ਇਨਵੈਸਟੀਗੇਸ਼ਨ ਕਰਵਾਈ ਤਾਂ ਇਹ ਦੋਸ਼ੀ ਪਾਇਆ ਗਿਆ ਜੀ ਧੋਖਾਧੜੀ ਦਾ, ਤੇ ਇਹਦੇ ਤੇ 420 ਦਾ ਜਿਹੜਾ ਹੈਗਾ ਪਰਚਾ ਹੋ ਗਿਆ।
ਹੂੰ ਹੂੰ ਹੂੰ
ਤੇ ਜਿਸ ਤੋਂ ਬਾਅਦ ਇਹ ਮੇਰੇ ਨਾਲ ਹੋਰ ਖੁੰਦਕ ਖਾਣ ਲੱਗ ਗਿਆ ਜੀ। ਫਿਰ ਇਹਨੇ ਮੇਰੇ ਤੇ ਝੂਠੀ ਕੰਪਲੇਂਟ ਦੇ ਦਿੱਤੀ ਸੀਗੀ ਕਿ ਮੈਂ ਇਹਨੂੰ ਜਾਨੋਂ ਮਾਰਨ ਦੀ, ਜਿਵੇਂ ਇਹਨਾਂ ਨੇ ਮੈਨੂੰ ਕੋਸ਼ਿਸ਼ ਕੀਤੀ ਆ, ਐਵੇਂ ਇਹਦਾ ਕਹਿਣਾ ਕਿ ਮੈਂ ਵੀ ਇਹਨੂੰ ਕੀਤੀ ਸੀ ਤੇ ਮੇਰੇ ਘਰ ਤੇ ਹਮਲਾ ਹੋਇਆ।
ਜੀ ਜੀ ਹੂੰ
ਤੇ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਜੀ ਪੁਲਿਸ ਨੇ ਇਹਦੇ ਘਰ ਦੇ ਸੀਸੀਟੀਵੀ ਫੋਟੋ ਵੀ ਖੰਗਾਲੇ ਜਾਂ ਜੋ ਵੀ ਜਾਂਚ ਦੇ ਵਿੱਚ ਉਹਨਾਂ ਨੇ, ਮੈਂ ਵੀ ਉਹਨਾਂ ਦਾ ਸਹਿਯੋਗ ਕੀਤਾ, ਤਾਂ ਉਹ ਜਿਹੜੇ ਐਲੀਗੇਸ਼ਨ ਆ, ਕਿਉਂਕਿ ਮੈਂ ਆਪਣੀ ਡਿਊਟੀ ਤੇ ਅੰਡੇਮਾਨ ਨਿਕੋਬਾਰ ਪੋਸਟਡ ਸੀ, ਤੇ ਉਹ ਜਿਹੜੇ ਇਹਦੇ ਐਲੀਗੇਸ਼ਨ ਸੀ ਉਹ ਝੂਠੇ ਪਾਏ ਗਏ ਸੀ। ਜਿਸ ਤੋਂ ਬਾਅਦ ਪੁਲਿਸ ਡਿਪਾਰਟਮੈਂਟ ਨੇ ਉਹ ਦਫ਼ਤਰ ਦਾਖਲ ਕਰ ਦਿੱਤੀ ਸੀਗੀ ਦਰਖਾਸਤ ਇਹਦੀ, ਤੇ ਫਿਰ ਇਹ ਹਾਈ ਕੋਰਟ ਚਲੇ ਗਿਆ ਜੀ।
ਹੂੰ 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 ਮਤਲਬ ਤੁਸੀਂ ਦੱਸਦੇ ਹੋ ਕੋਈ ਜ਼ਮੀਨ ਦਾ ਰੌਲਾ ਇਹਨਾਂ ਨਾਲ ਚੱਲ ਰਿਹਾ ਸੀਗਾ?
ਜੀ ਹਾਂਜੀ,
ਕਿੰਨੀ ਜ਼ਮੀਨ ਸੀ ਇਹ?
ਜੀ ਉਹ ਹੈ ਟੋਟਲ 1300 ਗਜ ਹੈ ਜੀ, ਜਿਹਦੇ ਵਿੱਚ ਆਪਣੇ 650 ਗਜ ਸਾਡੀ ਹੈ।
ਉਸ ਜ਼ਮੀਨ ਦੇ ਉੱਤੇ ਇਹ ਸਟੇ ਕਿਵੇਂ ਲੈ ਗਏ? ਕਿੰਨਾ ਦੀ ਮਿਲੀ ਭੁਗਤ ਸਾਹਮਣੇ ਆਈ ਇਸ ਮਾਮਲੇ 'ਚ?
ਜੀ ਸਟੇ ਤਾਂ ਮਿਲੀ ਨਹੀਂ ਹੈ ਸਿਰਫ।
ਅੱਛਾ, ਸਟੇ ਨਹੀਂ ਮਿਲੀ ਉਸ ਤੇ, ਮਤਲਬ ਤੁਸੀਂ
ਹਾਂਜੀ, ਮਾਨਯੋਗ ਅਦਾਲਤ ਨੇ ਇਹ ਕੇਸ ਉਹ ਵੀ ਵਿਡਰਾਅ ਕਰ ਗਿਆ ਡਰਦਾ ਬਾਅਦ 'ਚ, ਕਿਉਂਕਿ ਇਹਦੇ ਤੇ 420 ਦਾ ਜਦੋਂ ਪਰਚਾ ਦਰਜ ਹੋ ਗਿਆ।
ਹੂੰ ਹੂੰ
ਇਹ ਜੀ ਸਿਰਫ ਇਹਦਾ ਕਹਿਣਾ, ਇਹਨੇ ਐਫੀਡੇਵਿਟ ਦਿੱਤਾ ਜੀ ਨੋਟਰੀ ਅਟੈਸਟਡ ਵੀ ਮੈਂ ਰਿਸ਼ਵਤ ਦੇ ਕੇ ਕੰਮ ਕਰਾਇਆ, ਤਹਿਸੀਲਦਾਰ ਤੇ ਪਟਵਾਰੀ ਨੂੰ ਰਿਸ਼ਵਤ ਦੇ ਕੇ ਕੰਮ ਕਰਾਇਆ।
ਅੱਛਾ, ਮਤਲਬ ਰਿਸ਼ਵਤ ਦੇ ਕੇ ਸਟੇ ਵਾਲਾ ਝੂਠਾ ਇਹਨਾਂ ਨੇ ਉੱਥੇ ਦੱਸਿਆ ਕਿ ਮੈਨੂੰ ਸਟੇ ਮਿਲ ਗਈ ਹੈ ਕੋਰਟ ਦੇ ਵਿੱਚੋਂ।
ਹਾਂ ਹਾਂਜੀ, ਉਹ ਫਰਦ ਦੇ ਵਿੱਚ ਐਂਟਰੀ ਪਵਾਤੀ ਸੀ, ਜਿਹੜੀ ਕਿ ਬਾਅਦ ਚ 20 ਦਿਨ ਬਾਅਦ ਉਹ ਉਤਾਰਤੀ ਉਹਨਾਂ ਨੇ ਜੀ।
ਠੀਕ ਹੈ, ਪਰ ਤੁਸੀਂ ਦੱਸ ਰਹੇ ਹੋ ਕਿ ਖੈਰ ਜ਼ਮੀਨ ਦਾ ਰੌਲਾ ਸੀਗਾ, ਇਸ ਮਾਮਲੇ 'ਚ ਭ੍ਰਿਸ਼ਟਾਚਾਰ ਕਰਕੇ ਇਸਨੇ ਘਪਲਾ ਕਰ ਵੀ ਲਿੱਤਾ, ਹਮਲਾ ਤੁਹਾਡੇ ਉੱਤੇ ਹੋ ਜਾਂਦਾ ਹੈ। ਇਹ ਤੁਹਾਨੂੰ ਕੀ ਲੱਗਦਾ ਕਿ ਇੱਕ ਸੋਚੀ ਸਮਝੀ ਸਾਜ਼ਿਸ਼ ਸੀ ਜਾਂ ਤੁਹਾਨੂੰ ਪਹਿਲਾਂ ਹੀ ਲੱਗ ਰਿਹਾ ਸੀਗਾ ਕਿ ਤੁਹਾਡੇ ਉੱਤੇ ਹਮਲਾ ਇਹ ਲੋਕ ਕਰ ਸਕਦੇ ਨੇ?
ਜੀ ਮੈਨੂੰ ਲੋਕਾਂ ਤੋਂ ਪਤਾ ਲੱਗਦਾ ਸੀ ਵੀ ਹਮਲਾ ਕਰਨ ਦੀ ਚਾਹ 'ਚ ਨੇ ਇਹ, 2 ਸਾਲਾਂ ਤੋਂ ਹੀ ਸੁਣਦਾ ਆ ਰਿਹਾ ਸੀ, ਤੇ ਜਿਹਦੇ ਕਰਕੇ ਮੈਂ ਟਾਈਮ ਟਾਈਮ ਤੇ ਜਦੋਂ ਵੀ ਛੁੱਟੀ ਆਉਂਦਾ ਸੀ ਐਸਐਸਪੀ ਸਾਹਿਬ ਨੂੰ ਤੇ ਜੋ ਡਿਪਾਰਟਮੈਂਟ ਆਪਣੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ, CM ਸਾਹਿਬ ਤੱਕ ਮੈਂ ਉਹਨਾਂ ਦੀ ਨੌਲੇਜ ਪਾਉਂਦਾ ਸੀ ਕਿ ਮੈਂ ਛੁੱਟੀ ਆ ਰਿਹਾ ਤੇ ਮੇਰੇ ਤੇ ਹਮਲਾ ਹੋ ਸਕਦਾ ਜੀ, ਤੇ ਜਿੰਨਾ ਚਿਰ ਮੈਨੂੰ ਇਨਸਾਫ ਨਹੀਂ ਮਿਲੇਗਾ ਤੇ ਮੈਂ ਪ੍ਰੋਟੈਸਟ ਵੀ ਕਰਾਂਗਾ।
ਹੂੰ ਹੂੰ ਹੂੰ
ਤੇ ਉਹ ਪ੍ਰੋਟੈਸਟ ਚਾਹੇ ਮੇਰਾ ਮਤਲਬ ਕਿ ਜੋ ਵੀ ਜੋ ਮਤਲਬ ਕਿ ਮੇਰੇ ਕੋਲ ਐਵੀਡੈਂਸ ਨੇ, ਐਵੀਡੈਂਸ ਹੈ, ਰਿਕਾਰਡ ਹੈ, ਕਾਗਜ਼ੀ ਸਬੂਤ ਨੇ, ਉਹਨਾਂ ਦੇ ਹਿਸਾਬ ਤੇ ਉਹ ਲਗਾ ਕੇ ਮੈਂ ਆਪਣੀ ਗੱਡੀ ਤੇ ਜਾਂ ਕੰਧਾਂ ਤੇ ਦੀਵਾਰਾਂ ਤੇ ਮੈਂ ਪ੍ਰੋਟੈਸਟ ਕਰਦਾ ਰਹੂੰਗਾ ਜਿੰਨਾ ਚਿਰ ਮੈਨੂੰ ਇਨਸਾਫ ਨਹੀਂ ਮਿਲਦਾ ਜੀ।
ਠੀਕ ਹੈ। ਇਸ ਮਾਮਲੇ 'ਚ ਜਦੋਂ ਤੁਸੀਂ ਕੱਲ ਵੀਡੀਓ ਜਦੋਂ ਵਾਇਰਲ ਹੁੰਦੀ ਹੈ ਬੀਤੇ ਦਿਨੀ ਹਮਲੇ ਦੀ ਤੁਹਾਡੀ, ਇਹ ਕਿਹੜੀ ਥਾਂ ਦੀ ਵੀਡੀਓ, ਕਿੰਨਾ ਕਿੰਨਾ ਲੋਕਾਂ ਨੇ ਤੁਹਾਡੇ ਉੱਤੇ ਹਮਲਾ ਕੀਤਾ ਸੀ?
ਜੀ ਇਹ ਮੇਰੇ ਬਿਲਕੁਲ ਪਲਾਟ ਦੇ ਸਾਹਮਣੇ ਸਾਡੇ ਰਿਸ਼ਤੇਦਾਰਾਂ ਦੀ ਜਮੀਲ ਮੁਹੰਮਦ, ਆਪਣੇ ਜੋ ਸੌਰੀ ਜਮੀਲ ਮੁਹੰਮਦ ਜਮਾਲਦੀਨ ਅੰਕਲ ਨੇ ਮੇਰੇ, ਉਹਨਾਂ ਦੇ ਬੇਟੇ ਸਾਹਿਬਦੀਨ ਦੀ ਦੁਕਾਨ ਹੈ ਜੀ ਕਰਿਆਨੇ ਦੀ, ਅਸੀਂ ਉਹਦੇ ਵਿੱਚ ਬੈਠੇ ਹੋਏ ਸੀ ਜੀ।
ਹੂੰ ਅੱਛਾ ਜੀ।
ਤੇ ਜਿਹੜਾ ਇਹ ਹਮਲਾ ਮਤਲਬ ਕਿ ਇਹਨਾਂ ਦਾ ਇੱਕਦਮ ਆਉਣਾ, ਦੇਖੋ ਤੁਸੀਂ ਦੇਖਿਓ CCTV photo 'ਚ ਦੇਖਿਆ ਹੋਣਾ, ਗੱਡੀਆਂ ਇੱਕਦਮ ਦੋ ਗੱਡੀਆਂ ਆਈਆਂ ਨੇ ਤੇ ਉਹ ਗੱਡੀਆਂ ਚੋਂ ਨਿਕਲ ਕੇ ਇੱਕਦਮ ਪਹਿਲਾਂ ਤਾਂ ਵਾਰ ਇਹਨਾਂ ਨੇ ਮੇਰੇ ਬੋਟ ਮੋਟਰਸਾਈਕਲ ਤੇ ਕੀਤਾ, ਉਹਦੀ ਟੈਂਕੀ ਤੇ ਕੀਤਾ ਜੀ ਰੋਡ ਨਾਲ।
ਹੂੰ ਹੂੰ
ਫਿਰ ਇਹਨਾਂ ਨੇ ਦੂਜਾ ਵਾਰ ਮੇਰੇ ਸਿਰ ਤੇ ਕੀਤਾ ਤੇ ਵਿੱਚ ਬਚਾਅ ਲਈ ਜੋ ਮੇਰਾ ਰਿਸ਼ਤੇਦਾਰ ਆ ਆਪਣੇ ਸਾਹਿਬਦੀਨ ਲੱਕੀ, ਉਹਨੇ ਆਉਣ ਦੀ ਕੋਸ਼ਿਸ਼ ਕੀਤੀ ਤਾਂ ਉਹਦੇ ਦੋ ਦੰਦ ਭੰਨਤੇ ਤੇ ਧੱਕਾ ਮਾਰ ਕੇ ਬਾਹਰ ਸੁੱਟਤਾ ਤੇ ਉਹਦੇ ਪੱਟ ਤੇ ਵੀ ਸੱਟ ਆਈ ਹੈ ਜੀ।
ਹੂੰ ਹੂੰ
ਤੇ ਦੂਜਾ ਵਾਰ ਫਿਰ ਸਦਾਗਰ ਮੁਹੰਮਦ ਤੋਂ ਬਾਅਦ ਜਿਹੜਾ ਦੂਜਾ ਵਾਰ ਮੇਰੇ ਸਿਰ 'ਤੇ ਸਰਾਜ ਮੁਹੰਮਦ ਇਹਨੇ ਕੀਤਾ ਜੀ, ਹਿਸਾਰ ਮੁਹੰਮਦ ਨੇ ਕੀਤਾ।
ਅੱਛਾ ਜੀ।
ਤੇ ਤੀਜਾ ਸਰਾਜ ਮੁਹੰਮਦ ਜੋ ਸਾਬਕਾ ਕੌਂਸਲਰ ਆ ਮੰਡੀ ਅਹਿਮਦਗੜ੍ਹ ਦਾ, ਤੇ ਤਿੰਨੇ ਇਕੱਠੇ ਲਗਾਤਾਰ ਮੈਨੂੰ ਚੁੰਬੜ ਰਹੇ ਆ ਅੰਦਰ ਦੁਕਾਨ ਦੇ।
ਹੂੰ ਹੂੰ
ਫਿਰ ਮੈਨੂੰ ਬਾਹਰ ਖਿੱਚ ਧੂ ਕੇ ਇਹਨਾਂ ਨੇ ਦੁਕਾਨ ਦੇ ਬਾਹਰ ਲਿਆ ਕੇ ਮੇਰੇ ਤੇ ਲਗਾਤਾਰ ਤੁਸੀਂ ਦੇਖਿਆ ਵੀ ਕਿਵੇਂ ਲਾਠੀ ਡੰਡਿਆਂ ਨਾਲ, ਬੈਟਾਂ ਨਾਲ, ਰਾੜਾਂ ਨਾਲ ਹਮਲਾਵਰ ਰੁੱਖ ਨਾਲ। ਇਹ ਇਹ ਵੀ ਕਹਿ ਰਿਹਾ ਇਹਨੂੰ ਸਾਲੇ ਨੂੰ ਅੱਜ ਛੱਡਣਾ ਨਹੀਂ, ਠੀਕ ਹੈ ਜੀ।
ਹੂੰ
ਸੌਰੀ ਮੈਂ ਚਾਹੁੰਦਾ ਗਾਲੀ ਕੱਢੀ ਹੈ ਇਹਨਾਂ ਨੇ, ਜੋ ਗਾਲਾਂ ਦਾ ਇਸਤੇਮਾਲ ਕੀਤਾ ਗੰਦੀਆਂ ਗੰਦੀਆਂ ਦਾ, ਤੇ ਇਹਨੂੰ ਅੱਜ ਫੌਜੀ ਨੂੰ ਇੱਥੇ ਹੀ ਜਿਹੜਾ ਇਹਦਾ ਮੁੱਦਾ ਇੱਥੇ ਹੀ ਖਤਮ ਕਰ ਦੇਣਾ, ਇਹਨੂੰ ਜਿਉਂਦਾ ਨਹੀਂ ਛੱਡਣਾ।
ਹੂੰ
ਇਹ ਵਰਡਿੰਗ ਸੀਗੀ ਉਹਨਾਂ ਦੀ।
ਹੂੰ ਕਾਫੀ ਬੇਰਹਿਮੀ ਦੇ ਨਾਲ ਤੁਹਾਡੇ ਨਾਲ ਮਾਰਕੁੱਟ ਉਹਨਾਂ ਲੋਕਾਂ ਨੇ ਕੀਤੀ ਹੈ। ਜਦੋਂ ਮਾਰਕੁੱਟ ਉਹਨਾਂ ਨੇ ਕੀਤੀ, ਉਸ ਤੋਂ ਬਾਅਦ ਜਦੋਂ ਕਾਫੀ, ਕਿਉਂਕਿ ਤਸਵੀਰਾਂ ਤੁਹਾਡੀਆਂ ਆਈਆਂ ਨੇ, ਖੂਨ ਦੇ ਨਾਲ ਤੁਸੀਂ ਲੱਥਪੱਥ ਸੀ, ਉਸ ਤੋਂ ਬਾਅਦ ਐਮਰਜੈਂਸੀ ਸੇਵਾਵਾਂ ਕੀ ਤੁਹਾਨੂੰ ਮੌਕੇ ਦੇ ਉੱਤੇ ਮਿਲੀਆਂ? ਪੁਲਿਸ ਸਟੇਸ਼ਨ ਤੋਂ ਕਿਸ ਤਰ੍ਹਾਂ ਦਾ ਰਿਸਪਾਂਸ ਮਿਲਿਆ ਤੁਹਾਨੂੰ?
ਜੀ ਮੈਂ ਜਿਹੜੀ ਇਹ 4:28 ਤੇ ਔਰ 29 ਮਿੰਟ ਤੇ ਕਾਲਾਂ ਕੀਤੀਆਂ ਨੇ ਜੀ, ਤੇ ਮੇਰੇ ਜਿਹੜਾ ਹੈਗਾ ਰਿਸ਼ਤੇਦਾਰ ਲੱਕੀ, ਉਹਨੇ ਵੀ ਕੀਤੀਆਂ ਨੇ, ਪਰ ਸਾਨੂੰ ਜੋ ਰਿਸਪੌਂਸ ਆਇਆ, ਉਹ ਕਹਿੰਦੇ ਉਹਨੂੰ ਕਾਲ ਕਰੋ, 100 ਪੁਲਿਸ ਕੰਟਰੋਲ ਰੂਮ ਕਹਿੰਦਾ 112 ਤੇ ਕਰੋ, 112 ਵਾਲੇ ਕਹਿੰਦੇ ਤੁਹਾਨੂੰ ਪੁਲਿਸ ਸਟੇਸ਼ਨ ਦਾ ਨੰਬਰ ਦਿੰਦੇ ਆ, ਉਹ ਤੇ ਕਰੋ। ਉਹ ਕਹਿੰਦੇ ਤੁਸੀਂ ਐਂ ਕਰੋ ਜੀ, 112 ਤੇ ਕਰੋ, 112 ਵਾਲੇ ਆਉਣਗੇ।
ਹੂੰ
ਤੇ ਮੈਨੂੰ ਕੋਈ ਚੱਕ ਕੇ ਮੇਰਾ ਜੋ ਰਿਸ਼ਤੇਦਾਰ ਆ, ਉਹਦੇ ਨਾਲ ਮੈਨੂੰ ਮੋਟਰਸਾਈਕਲ ਤੇ ਪੁਲਿਸ ਸਟੇਸ਼ਨ ਪਹੁੰਚਾਇਆ ਗਿਆ, ਕਿਉਂਕਿ ਮੈਨੂੰ ਡਰ ਸੀ, ਕਿਉਂਕਿ ਜੀ ਦੇਖੋ ਦੋ ਗੱਡੀਆਂ ਭਰੀਆਂ ਹੋਈਆਂ ਸੀ ਇਹਨਾਂ ਨੇ ਚਾਰੇ ਪਾਸੇ, ਭਤੀਜੇ ਵੀ, ਇੱਕ ਇਹਦਾ ਕੋਈ ਰੈੱਡ ਟੀ-ਸ਼ਰਟ ਦੇ ਵਿੱਚ ਸੀ, ਉਹ ਸੀਸੀਟੀਵੀ ਫੋਟੋਆਂ ਦੇ ਵਿੱਚ ਖੰਗਾਲਿਆ ਜਾਊ ਤਾਂ ਆਊਗਾ, ਤੇ ਇੱਕ ਇਹਨਾਂ ਦਾ ਭਾਣਜਾ ਵੀ ਸੀ ਕੋਈ ਦਾੜੀ ਵਾਲਾ, ਤੇ ਪਲੱਸ ਇਹਦਾ ਇੱਕ ਵੱਡਾ ਭਰਾ ਜਾਮੀਨ ਜੋ ਮੌਕੇ ਤੇ ਮੌਜੂਦ ਸੀ।
ਹੂੰ
ਜੋ ਖਬਰ ਹੁਣ ਬਾਅਦ ਚ ਨਿਕਲ ਕੇ ਆਈ ਹੈ, ਕਿਉਂਕਿ ਜੀ ਮੈਂ 3 ਦਿਨ ਤਾਂ ਮੇਰੇ ਖੁਦ ਦੇ ਹਾਲਾਤ ਇੰਨੇ ਖਰਾਬ ਸੀ ਕਿ ਮੈਂ ਬਿਆਨ ਵੀ ਨਹੀਂ ਚੰਗੀ ਤਰ੍ਹਾਂ ਦੇ ਪਾਇਆ।
ਹੂੰ
ਜਦੋਂ ਇਹ ਸੀਸੀਟੀਵੀ ਫੋਟੋਆਂ ਆਉਂਦੀਆਂ ਨੇ ਤਾਂ ਉਹ ਵਿੱਚ ਖੜੇ ਹੋਏ ਨੇ, ਉਹ ਸਾਨੂੰ ਪਤਾ ਲੱਗਿਆ ਉਹ ਇਸ ਲਈ ਖੜੇ ਸੀ ਕਿ ਕਿਉਂਕਿ ਜਾਂ ਤਾਂ ਫਿਰ ਛਡਾਉਂਦੇ ਜੇ ਚੰਗੇ ਹੁੰਦੇ, ਉਹ ਇਸੇ ਲਈ ਖੜੇ ਸੀ ਜੇ ਮੈਂ ਕਿਤੇ ਭੱਜਣ ਦੇ ਕਾਮਯਾਬ ਹੋਵਾਂ ਤਾਂ ਉਹ ਮੈਨੂੰ ਫੜ ਕੇ ਦੁਬਾਰੇ ਸਿੱਟਣਾ ਸੀ ਜੀ। ਇਹਨਾਂ ਨੇ ਚਾਰੇ ਪਾਸੇ ਜਿਹੜੇ ਹੈਗੇ ਆ ਈਸਾ, ਮੈਂ ਕਹਿੰਦਾ ਵੀ ਇਹਦੀ ਸੀਸੀਟੀਵੀ ਫੋਟੋ, ਕਹਿੰਦਾ ਮੈਂ ਮੌਕੇ ਤੇ ਮੌਜੂਦ ਨਹੀਂ ਜਾਂ ਕੁਛ ਨਹੀਂ।
ਹੂੰ
ਜੇ ਮੌਕੇ ਤੇ ਮੌਜੂਦ ਨਹੀਂ ਸੀ ਤਾਂ ਭੱਜਣ ਦੀ ਕੀ ਲੋੜ ਸੀ ਇਹਨਾਂ ਨੂੰ ਲੋਕ ਲਗਾ ਕੇ? ਤੇ ਮੇਰੀ ਇੱਕ ਇਹਨਾਂ ਦਾ ਨੌਕਰ ਆ ਜੀਲੂ, ਜਿਹਨੇ ਗੱਡੀ ਦੇ ਵਿੱਚ ਹਥਿਆਰ ਰੱਖੇ ਨੇ ਜੀ।
ਹੂੰ
ਮੈਂ ਇਹ ਪੁਲਿਸ ਨੂੰ ਪਹਿਲਾਂ ਤੋਂ ਸ਼ੁਰੂ ਤੋਂ ਮੇਰੇ ਹਰ ਇੱਕ ਐਪਲੀਕੇਸ਼ਨ 'ਚ ਦਿੱਤਾ ਹੋਇਆ ਜੀ ਕਿ ਉਹ ਬੰਦਾ ਝੂਠੇ ਬਿਆਨ ਦੇਣ ਲਈ ਰੱਖਿਆ ਹੋਇਆ ਇਹਨਾਂ ਨੇ, ਝੂਠੀਆਂ ਗਵਾਹੀਆਂ ਦੇਣ ਲਈ ਰੱਖਿਆ ਹੁੰਦਾ ਹੈ, ਤੇ ਉਹ ਵੀ ਫਰਾਰ ਆ।
ਹੂੰ ਠੀਕ ਹੈ। ਤੁਸੀਂ ਦੱਸ ਰਹੇ ਸੀ ਉਸ ਤੋਂ ਬਾਅਦ ਤੁਸੀਂ ਪੁਲਿਸ ਸਟੇਸ਼ਨ ਗਏ, ਆਪਣੇ ਤੁਹਾਡਾ ਸਾਥੀ ਕੋਈ ਤੁਹਾਨੂੰ ਪੁਲਿਸ ਸਟੇਸ਼ਨ ਲੈ ਕੇ ਗਿਆ, ਉਸ ਤੋਂ ਬਾਅਦ ਕੀ ਕੁਝ ਵਤੀਰਾ ਸੀ ਅੱਗੇ?
ਜੀ ਉੱਥੇ ਦਾ ਵਤੀਰਾ ਮਤਲਬ ਬਹੁਤ ਹੀ ਇੱਕ ਤਰ੍ਹਾਂ ਦਾ ਸਵਾਲੀਆ ਵਾਲਾ ਸੀਗਾ, ਤੇ ਜੋ ਵਿਤਕਰਾ ਮੇਰੇ ਨਾਲ ਹੋਇਆ ਬਹੁਤ ਗੰਦਾ ਸੀ।
ਹੂੰ
ਜਦੋਂ ਮੈਂ ਆਪਣੇ ਪੁਲਿਸ ਸਟੇਸ਼ਨ ਪਹੁੰਚਿਆ, ਮੇਰਾ ਇਹ ਵਿੱਚ ਤੁਹਾਡੇ ਟੋਕ ਕੇ ਇੱਕ ਗੱਲ ਕਹਿਣੀ ਆ ਕਿ ਮੈਂ ਚਾਹੁੰਦਾ ਹੁਣ ਵੀ ਸੀਸੀਟੀਵੀ ਫੋਟੋ ਜਿਹੜੇ ਹੈਗੇ ਆ ਪੁਲਿਸ ਸਟੇਸ਼ਨ ਦੇ ਬਰਾਮਦ ਕੀਤੇ ਜਾਣ, ਕਿਉਂਕਿ ਉਹ ਇਸ ਕੇਸ ਲਈ ਬਹੁਤ ਮਹੱਤਵਪੂਰਨ ਐਵੀਡੈਂਸ ਨੇ।
ਹੂੰ
ਜਦੋਂ ਮੈਂ ਗਿਆ ਜੀ, SHO ਸਾਹਿਬ ਨੇ ਅੰਦਰ ਜਦੋਂ ਉਹਨਾਂ ਦੇ ਆਫਿਸ 'ਚ ਵੜਿਆ, ਜਦੀ ਉਹਨਾਂ ਨੇ ਕਿਹਾ, ਹਾਏ ਵੀ ਤੈਨੂੰ ਕੀ ਹੋ ਗਿਆ? ਮੈਂ ਕਿਹਾ ਜੀ ਮੇਰੇ ਤੇ ਹਮਲਾ ਹੋਇਆ, ਮੈਨੂੰ ਪਲੀਜ਼ ਦੇਖੋ ਜੀ, ਮੈਂ ਉਹਨਾਂ ਤੋਂ ਕੋਈ ਰਿਪੋਰਟ ਦੀ ਮੰਗ ਨਹੀਂ ਕੀਤੀ। ਮੈਂ ਪਹਿਲਾਂ
SHO ਕੌਣ ਉਸ ਮੌਜੂਦ ਸੀ ਉਸ ਵੇਲੇ ਉੱਥੇ?
ਕਮਲਜੀਤ ਕੌਰ ਜੀ, ਇੰਸਪੈਕਟਰ ਕਮਲਜੀਤ ਕੌਰ, ਜੋ ਥੋੜੇ ਦਿਨ ਪਹਿਲਾਂ ਹੀ ਪ੍ਰਮੋਟ ਹੋਏ ਨੇ।
ਅੱਛਾ ਜੀ। ਹੂੰ
ਤੇ ਉਹਨਾਂ ਤੋਂ ਜਦੋਂ ਮੈਂ ਹੈਲਪ ਮੰਗੀ ਤਾਂ ਉਹਨਾਂ ਦਾ ਕਹਿਣਾ ਇਹ ਸੀ ਤੇ ਵੀ ਮੈਨੂੰ, ਮੈਂ ਉਹਨਾਂ ਨੂੰ ਇਹੀ ਕਿਹਾ ਸੀ, ਮੈਂ ਰਿਕੁਐਸਟ ਕੀਤੀ ਸੀ ਕਿ ਮੈਂ ਇੱਕ ਆਰਮੀ ਪਰਸਨ ਆ ਜੀ, ਮੇਰਾ I card ਮੇਰੇ ਕੋਲੇ ਆ, ਕਿ ਮੈਨੂੰ ਪਲੀਜ਼ ਰਿਕੁਐਸਟ ਹੈ ਕਿ ਸੇਫਲੀ ਮੇਰੇ ਤੇ ਹਮਲਾ ਦੁਬਾਰੇ ਹੋ ਸਕਦਾ, ਮੈਨੂੰ ਹਸਪੀਟਲ ਜੋ ਏਅਰ ਫੋਰਸ ਹਸਪੀਟਲ ਆ ਹਲਵਾਰੇ, ਉੱਥੇ ਪਹੁੰਚਾਇਆ ਜਾਵੇ।
ਹੂੰ
ਤੇ ਇਹਨਾਂ ਦਾ ਕਹਿਣਾ ਸੀ ਤੁਸੀਂ ਹਸਪੀਟਲ ਜਾਓ, ਸਾਡਾ ਕੰਮ ਨਹੀਂ ਹੈ, ਪਹਿਲਾਂ ਉੱਥੇ ਜਾ ਕੇ ਜੋ ਵੀ ਆਪਣਾ ਮੈਡੀਕਲ ਕਰਾਓ, ਜੋ ਵੀ ਟ੍ਰੀਟਮੈਂਟ ਕਰਾਓ, ਉਹ ਤੋਂ ਬਾਅਦ ਸਾਡੇ ਕੋਲੇ ਆਇਓ। ਜਦ ਕਿ ਮੈਂ ਕੋਈ ਰਿਪੋਰਟ ਦੀ ਤਾਂ ਗੱਲ ਹੀ ਨਹੀਂ ਕੀਤੀ ਸੀ, ਕਿਉਂਕਿ ਮੈਨੂੰ ਮੇਰੀ ਜਾਨ ਨੂੰ ਖਤਰਾ ਸੀ ਜੀ।
ਹੂੰ ਹੂੰ
ਮੈਂ ਤਾਂ ਆਪਣੀ ਜਾਨ ਦੀ ਪ੍ਰੋਟੈਕਸ਼ਨ ਔਰ ਐਂਬੂਲੈਂਸ ਦੀ ਡਿਮਾਂਡ ਕੀਤੀ ਸੀ ਇਹਨਾਂ ਕੋਲੇ ਕੋਈ, ਕਿਉਂਕਿ ਮੈਨੂੰ ਤਾਂ ਉਸ ਟਾਈਮ ਤੋਂ ਸਾਰਿਆਂ ਨੂੰ ਪਹਿਲਾਂ ਆਪਣੀ ਜਾਨ ਕੀਮਤੀ ਲੱਗੀ ਕਿ ਮੇਰਾ ਪਰਿਵਾਰ ਪਿੱਛੇ ਆ, ਮੇਰਾ ਬੇਟਾ 14 ਸਾਲ ਦਾ ਫਿਜ਼ੀਕਲੀ ਮੈਂਟਲੀ ਰਿਟਾਰਡ ਹੈ ਨਾ ਜੀ। ਤੇ ਮੈਨੂੰ ਸਿਰਫ ਉਸ ਟਾਈਮ ਤਾਂ ਉਹੀ ਦਿਖਾਈ ਦੇ ਰਿਹਾ ਸੀ, ਇਹ ਬਾਈ ਗੋਡ ਮੈਨੂੰ ਆਪਣੀ ਯੂਨੀਫਾਰਮ ਦੀ ਕਸਮ, ਮੈਨੂੰ ਉਹੀ ਦਿਖਾਈ ਦੇ ਰਿਹਾ ਸੀ, ਇਹ ਰਿਐਲਿਟੀ ਹੈ ਜੀ।
ਹੂੰ
ਤੇ ਮੈਂ ਚਾਹੁੰਦਾ ਸੀ ਵੀ ਕਿਵੇਂ ਨਾ ਕਿਵੇਂ ਇੱਕ ਵਾਰ ਹਸਪੀਟਲ ਪਹੁੰਚ ਜਾਂ ਤਾਂ ਮੈਂ ਸੇਫ ਹੋ ਜਾਵਾਂਗਾ।
ਤੇ ਇਸ ਤੋਂ ਬਾਅਦ ਜੀ ਉਹਨਾਂ ਨੇ ਮੇਰੀ ਸੁਣੀ ਨਹੀਂ। ਤੇ ਉੱਥੇ ਇੱਕ ਜਵਾਨ ਸੀਗਾ ਜਿਹਦੇ ਲਈ ਮੈਂ ਹਰ ਵੀਡੀਓ 'ਚ ਕਹਿਣਾ ਚਾਹੁੰਦਾ ਕਿ ਉਹ ਬੰਦੇ ਦਾ ਆਇਡੈਂਟੀਫਾਈ ਮੈਂ ਕਰੂੰਗਾ, ਉਹਨੂੰ ਮੈਂ ਪਹਿਚਾਣ ਲੂੰਗਾ। ਉਹਦਾ ਮੈਂ ਕਹਿੰਦਾ Punjab ਪੁਲਿਸ ਵੱਲੋਂ ਸਨਮਾਨ ਹੋਣਾ ਚਾਹੀਦਾ। ਉਹਨੇ ਦਰਿਆ ਦਿਲੀ ਦਿਖਾਈ, ਇੱਕ ਇਨਸਾਨੀਅਤ ਦਿਖਾਈ। ਉਹਨੇ ਮੈਨੂੰ ਭੱਜ ਕੇ ਗੱਡੀ ਵੱਲ ਹੋਇਆ, ਪੈਟਰੋਲ ਵੱਲ, ਪੁਲਿਸ ਪੈਟਰੋਲ ਵੱਲ, ਕਿ ਮੈਂ ਇਹਨੂੰ ਬਿਠਾ ਕੇ ਸੇਫ ਜਗ੍ਹਾ ਤੇ ਹਸਪੀਟਲ ਦੇ ਵਿੱਚ ਲੈ ਕੇ ਜਾਵਾਂ। ਪਰ SHO ਨੇ ਮੌਜੂਦੇ ਤੇ ਇਹ ਵਿਤਕਰਾ ਕੀਤਾ, ਉਹਨਾਂ ਨੇ ਰੋਕਿਆ, ਉਹਨੂੰ ਨਹੀਂ ਜਾਣ ਦਿੱਤਾ।
ਹੂੰ
ਇਸੇ ਕਰਕੇ ਮੈਨੂੰ ਪੂਰਾ ਸ਼ੱਕ ਨਹੀਂ, ਯਕੀਨ ਨਹੀਂ ਆ ਕਿ ਉਹ ਇਸ ਘਟਨਾ ਦੇ ਵਿੱਚ ਸ਼ਾਮਲ ਨੇ। ਦੇਖੋ ਜੀ, ਪੁਲਿਸ ਦੀ ਜਿਹੜੀ ਹੈਗੀ ਆ 1 ਘੰਟੇ ਬਾਅਦ ਪਹੁੰਚ, ਜਿੰਨਾ ਚਿਰ ਵੀਡੀਓ ਵਾਇਰਲ ਨਹੀਂ ਹੁੰਦੀ, ਬਹੁਤ ਹਲਕੀਆਂ ਧਾਰਾਵਾਂ ਨਾਲ SHO ਨੇ, ਜੋ ਕਮਲਜੀਤ ਕੌਰ ਨੇ ਹਲਕੀਆਂ ਧਾਰਾਵਾਂ ਲਾ ਕੇ ਮਾਮਲਾ ਦਰਜ ਕੀਤਾ ਸੀ। ਪਰ ਜਦੋਂ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਉਸ ਤੋਂ ਬਾਅਦ SSP ਸਾਹਿਬ ਦੀ ਦਖਲ ਅੰਦਾਜ਼ੀ ਦੇ ਨਾਲ, ਉਹਨਾਂ ਦੀ ਦਖਲ ਤੋਂ ਬਾਅਦ ਇਹ ਜਿਹੜੀ 307 ਦੀ ਧਾਰਾ ਵਿੱਚ ਐਡ ਕੀਤੀ ਗਈ ਆ।
ਹੂੰ ਹੂੰ ਖੈਰ, ਅਸੀਂ ਦੂਸਰੇ ਸੁਦਾਗਰ ਅਹਿਮਦਗੜ੍ਹ ਦੇ ਪਰਿਵਾਰ ਦੇ ਨਾਲ ਕੋਸ਼ਿਸ਼ ਕਰ ਰਹੇ ਸੀ ਸੰਪਰਕ ਕਰਨ ਦੀ, ਪਰ ਅੱਗੋਂ ਉਹਨਾਂ ਦੇ ਕੋਈ ਘਰ ਦੇ ਔਰਤ ਬੋਲ ਰਹੀ ਹੈਗੀ ਆ, ਉਹ ਕਹਿੰਦੇ ਕਿ ਅਸੀਂ ਇਸ ਮਸਲੇ ਤੇ ਨਹੀਂ ਕੁਝ ਬੋਲਣਾ ਚਾਹੁੰਦੇ ਹੈਗੇ। ਖੈਰ, ਉਸ ਪਰਿਵਾਰ ਦਾ ਮਸਲਾ ਜ਼ਰੂਰ ਹੈਗਾ, ਪਰ ਜਿਸ ਹਿਸਾਬ ਨਾਲ ਤੁਸੀਂ ਦੱਸਿਆ ਕਿ SHO ਦਾ ਵਤੀਰਾ ਵੀ ਜਿਹੜਾ ਸੀਗਾ ਉਹ ਠੀਕ ਨਹੀਂ ਸੀਗੇ, ਤੁਹਾਨੂੰ ਇੱਕ ਜਾਨ ਦਾ ਖਤਰਾ ਸੀਗਾ, ਪਰ ਉੱਥੇ ਮੌਕੇ ਤੇ ਤੁਹਾਨੂੰ ਐਮਰਜੈਂਸੀ ਸੇਵਾ ਵੀ ਜਿਹੜੀ ਹੈ, ਐਂਬੂਲੈਂਸ ਵੀ ਨਹੀਂ ਮਿਲੀ।
ਜੀ।
ਡਾਕਟਰੀ ਰਿਪੋਰਟ ਦੇ ਵਿੱਚ ਕੀ ਕੁਝ ਹੁਣ ਤੱਕ ਸਾਹਮਣੇ ਆਇਆ, ਜਿਹੜੇ ਤੁਹਾਡੇ ਉੱਤੇ ਹਮਲਾ ਹੋਇਆ ਉਸ ਵਿੱਚ ਕਿਹੜੇ ਕਿਹੜੇ ਹਥਿਆਰ ਵਰਤੇ ਗਏ ਨੇ?
ਸਰ, ਹਥਿਆਰ ਤਾਂ ਮੈਨੂੰ ਮਤਲਬ ਕਿ ਉਹਦੇ ਵਿੱਚ ਕੋਈ ਸ਼ੌਕ ਨਹੀਂ। ਉਹਨਾਂ ਨੇ ਲਿਖਿਆ ਕਿ ਡੀਪ ਜਿਹੜੇ ਹੈਗੇ ਆ ਮੇਰੇ ਸਰ ਤੇ ਡੀਪ ਵਾਰ ਹੋਏ ਨੇ ਤੇ 10 ਟਾਂਕੇ ਮੇਰੇ ਸਿਰ 'ਚ ਆ ਜੀ।
ਹੂੰ ਹੂੰ
ਤੇ ਉਹ ਮਤਲਬ ਜਦੋਂ ਮੈਨੂੰ ਮਤਲਬ ਟ੍ਰੀਟਮੈਂਟ ਕਰਨ ਤੋਂ ਬਾਅਦ ਜਦੋਂ ਲੈ ਕੇ ਆਇਆ ਵਾਰਡ ਦੇ ਵਿੱਚ, ਉਦੋਂ ਕਹਿ ਰਹੇ ਸੀ ਕਿ ਵੀ ਨੀਚੇ ਸਾਰਾ ਕੁਝ ਦਿਖ ਰਿਹਾ ਸੀ ਇਹ ਬੰਦੇ ਦਾ ਇੱਕ।
ਹੂੰ ਹੂੰ ਹੂੰ
ਹਾਂਜੀ। ਤੇ ਦੂਜਾ ਸਰ, ਮੇਰੇ ਦੋਨੇ ਲੱਤਾਂ ਤੇ ਟਾਂਕੇ ਨੇ। ਮੈਂ ਆਪਣੇ ਲੱਤਾਂ ਤੇ ਮੇਰਾ ਜੋ ਹੈਗਾ ਚੱਲਣਾ ਮੁਸ਼ਕਿਲ ਆ, ਭਾਰ ਨਹੀਂ ਆਉਂਦਾ ਜ਼ਿਆਦਾ ਦੇਰ ਤੱਕ, ਤੇ ਮੈਨੂੰ ਮੈਂ ਡਿੱਗਣ ਦੀ ਮਤਲਬ ਐਂ ਲੱਗਦਾ ਕਿ ਡਿੱਗ ਪਾਂਗਾ। ਤੇ ਮੇਰੇ ਜਿਹੜੇ ਹੈਗੇ ਲੈਫਟ ਜਿਹੜੀ ਹੱਥ ਦੀ ਸਰਜਰੀ ਆ ਜੀ ਮੇਰੀ, ਕੱਲ ਨੂੰ ਹੋਣੀ ਆ ਜੀ।
ਹੂੰ ਹੂੰ
ਤੇ ਮੇਰਾ ਦੂਜਾ ਹੱਥ ਵੀ, ਦੋਨੇ ਕੰਡਮ ਨੇ, ਦੋਨੇ ਹੱਥ ਵੀ ਕੰਡਮ ਨੇ।
ਜੀ ਜੀ
ਤੇ ਮਤਲਬ ਕਿ ਇੰਨਾ ਬੇਰਹਿਮੀ ਨਾਲ ਜਿਹੜਾ ਹੈਗਾ ਹਮਲਾ ਕੀਤਾ। ਦੇਖੋ ਜੀ, ਮੈਂ 3 ਸਾਲਾਂ ਤੋਂ ਐਵੀਡੈਂਸ ਦੇ ਆਧਾਰ ਤੇ ਜਿਹੜਾ ਹੈਗਾ ਆਪਣਾ ਜਿਹੜਾ ਹੈਗਾ ਇਨਸਾਫ ਮੰਗ ਰਿਹਾ। ਹੁਣ ਤਿੰਨ ਜੇ ਇਹਨਾਂ ਨੂੰ ਇੰਨਾ ਸੀਗਾ, ਇਹ ਜੋ ਸਰਾਜ ਮੁਹੰਮਦ ਆ ਜੋ ਅੱਜ ਮੇਰੇ ਤੇ ਹਮਲਾ ਕਰਕੇ ਗਿਆ, ਇਹਨਾਂ ਦਾ ਭਰਾ, ਤੇ ਬਿਆਨ ਉਲਟੇ ਸਿੱਧੇ ਦੇ ਰਹੇ ਨੇ, ਤੇ ਮੀਡੀਆ ਦੇ ਸਾਹਮਣੇ ਕਿਉਂ ਨਹੀਂ ਆ ਰਹੇ? ਮੈਂ ਉਹਨਾਂ ਨੂੰ ਇਹ ਵੀ ਕਿਹਾ ਕਿ ਤੁਹਾਨੂੰ ਮੀਡੀਆ ਦਾ ਇੰਤਜ਼ਾਮ ਅਸੀਂ ਕਰਾਂਗੇ, ਤੁਸੀਂ ਆਪਣਾ ਪੱਖ ਰੱਖੋ। ਜਦੋਂ 3 ਸਾਲ ਪਹਿਲਾਂ ਇਹਦੇ ਭਰਾ ਨੇ ਇਹੋ ਜਿਹੀ ਠੱਗੀ ਕੀਤੀ ਹੈ, ਤਾਂਹੀਓ 420 ਦਾ ਪਰਚਾ ਹੋਇਆ, ਉਦੋਂ ਇਹਨਾਂ ਨੇ ਕਿਉਂ ਨਹੀਂ ਰੋਕਿਆ ਜੀ ਉਹਨੂੰ?
ਹੂੰ ਹੂੰ
ਕਿਉਂ ਨਹੀਂ ਰੋਕਿਆ ਗਲਤ ਕੰਮਾਂ ਤੋਂ?
ਹੂੰ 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 ਕਹਿਣ ਦਾ ਮਤਲਬ ਕਿ ਜਿਹੜਾ ਤੁਹਾਡੇ ਨਾਲ ਪਹਿਲਾਂ ਧੋਖਾਧੜੀ ਦਾ ਕੇਸ ਜਿਹੜਾ ਸੀਗਾ ਉਹ ਤੁਹਾਡੇ ਉੱਤੇ, ਮਤਲਬ ਇਹ ਇਸ ਕੇਸ ਵਿੱਚ ਉਹ ਵੀ ਫਸੇ ਧੋਖਾਧੜੀ ਦੇ ਕੇਸ ਦੇ ਵਿੱਚ, ਜਿਹੜੀ ਸ਼ਮੂਲੀਅਤ ਸਾਹਮਣੇ ਆਈ ਪਟਵਾਰੀ ਦੀ, ਤਾਂ ਉਹਨਾਂ ਦੇ ਉੱਤੇ ਕੋਈ ਐਕਸ਼ਨ ਦੇਖਣ ਨੂੰ ਮਿਲਿਆ ਜਾਂ ਨਹੀਂ?
ਠੀਕ ਨਹੀਂ ਜੀ, ਇਹ ਡੀਸੀ ਦੇ ਕੋਲੇ, ਮੇਰੇ ਡੀਸੀ ਸਾਹਿਬ ਤੋਂ 3 ਸਾਲਾਂ ਦੀ ਮੰਗ ਰਹੇ ਆ। ਨਵੇਂ ਡੀਸੀ ਸਾਹਿਬ ਕੋਲੇ ਵੀ ਇਹ ਕੇਸ ਗਏ ਨੂੰ ਤਕਰੀਬਨ 1.5 ਮਹੀਨਾ ਹੋ ਗਿਆ। ਮਤਲਬ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ ਜੀ। ਇੱਕ ਉਹ ਕਹਿ ਰਹੇ ਨੇ ਵੀ ਸਿਵਲ ਬੰਦੇ ਨੂੰ ਤੇ ਅਸੀਂ ਆਪਦੇ ਮਹਿਕਮੇ ਦੇ ਬੰਦੇ ਨੂੰ ਤਾਂ ਸਜ਼ਾ ਦੇ ਦਾਂਗੇ।
ਹੂੰ
ਮੈਂ ਕਿਹਾ ਜੀ ਕੀ ਸਜ਼ਾ ਦਿੱਤੀ ਆ? ਕਹਿੰਦੇ ਅਸੀਂ ਤਾੜਨਾ ਪੱਤਰ ਦਿੱਤਾ ਜੀ।
ਹੂੰ ਹੂੰ
ਹੁਣ ਸੋਚਣ ਵਾਲੀ ਗੱਲ ਆ, ਮੇਰੇ ਵਾਲੇ ਕੇਸ ਦੇ ਵਿੱਚ ਤਾਂ ਕੋਰਟ ਦਾ ਕੋਈ ਆਰਡਰ ਹੈ ਨਹੀਂ ਜੀ ਜਿਹੜਾ ਨੇ ਦਰਜ ਕਰਤਾ ਸੀ, ਪਰ ਇਦਾਂ ਹੀ ਇਹਦੇ ਖਿਲਾਫ ਇੱਕ ਕੰਪਲੇਂਟ ਹੋਰ ਆ ਜਿਹਦੇ ਵਿੱਚ ਕੋਰਟ ਦਾ ਆਰਡਰ ਹੋਇਆ ਹੋਇਆ ਸੀ ਤੇ ਇਹ ਬੰਦੇ ਨੇ ਉਤਾਰਤਾ। ਕੀ ਇਹ ਤਾੜਨਾ ਪੱਤਰ ਦਾ ਪਾਤਰ ਆ ਜਾਂ ਇਹ ਬੰਦਾ ਡਿਸਮਿਸ ਫਰੋਮ ਸਰਵਿਸ ਹੋਣ ਦਾ ਪਾਤਰ ਆ ਜੀ?
ਜੀ ਜੀ ਤਾਂ ਤੁਸੀਂ CM Mann ਤੇ Punjab ਦੇ DGP ਨੂੰ ਕੀ ਕੁਝ ਅਪੀਲ ਕਰਨਾ ਚਾਹੋਗੇ?
ਜੀ ਮੈਂ ਉਹਨਾਂ ਅੱਗੇ ਅਪੀਲ ਇਹ ਕਰਨਾ ਚਾਹੁੰਦਾ ਜੀ ਵੀ ਮੈਨੂੰ ਇੱਕ ਤਾਂ ਇਨਸਾਫ ਦਿਵਾਇਆ ਜਾਵੇ, ਜਿਹੜਾ ਹੈਗਾ ਪਟਵਾਰੀ ਜਗਦੀਪ ਸਿੰਘ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਨੂੰਨੀ ਜਿਹੜੀਆਂ ਭ੍ਰਸ਼ਟਾਚਾਰ ਦੀਆਂ ਧਾਰਾਵਾਂ ਤਹਿਤ ਇਨਕੁਆਇਰੀ ਕਰਕੇ ਜਿੰਨੇ ਉਹਦੇ ਕਾਲੇ ਘੁਟਾਲੇ ਨੇ ਉਹ ਉਹਨਾਂ ਬਾਹਰ ਲਿਆ ਕੇ ਉਹਦੇ ਤੇ ਕਾਰਵਾਈ ਕੀਤੀ ਜਾਵੇ।
ਹੂੰ ਹੂੰ
ਦੂਜਾ ਜੀ, ਮੈਂ ਉਸ ਟਾਈਮ ਫਿਰ ਕਿਹਾ ਤੁਹਾਨੂੰ, ਮੈਂ ਉਸ ਟਾਈਮ ਮੇਰੇ ਤੇ ਸੱਟਾਂ ਇੰਨੀਆਂ ਜੀ, ਅੱਖਾਂ ਦੇ ਵਿੱਚ ਖੂਨ ਸੀ ਜੀ।
ਹੂੰ
ਮੈਂ ਕਹਿਣਾ ਵੀ ਜਿਹੜੇ ਸੀਸੀਟੀਵੀ ਫੋਟੋ ਬਾਹਰ ਆਈਆਂ ਨੇ ਤਾਂ ਹੋਰ ਜਿਹੜੇ ਕੈਮਰੇ ਲੱਗੇ ਨੇ ਉਹਨਾਂ ਦੀਆਂ ਜਿਹੜੀਆਂ ਹੈਗੀਆਂ ਸੀਸੀਟੀਵੀ 'ਚ ਫੋਟੋ ਰਿਕਵਰ ਕੀਤੀਆਂ ਜਾਣ, ਤੇ ਇਹਦੇ ਜਿਹੜੇ ਵਿੱਚ ਦੋ ਇਹਨਾਂ ਦੇ ਵਾਹਨ ਨੇ, ਠੀਕ ਹੈ ਜੀ, ਉਹ ਵਾਹਨ ਹਾਲੇ ਤੱਕ ਜ਼ਬਤ ਨਹੀਂ ਹੋਏ ਜੀ।
ਹੂੰ
ਤੇ ਮੇਰੀ ਮੰਗ ਆ ਉਹ ਵਾਹਨ ਵੀ ਜ਼ਬਤ, ਕਿਉਂਕਿ ਜਦੋਂ ਕਿਸੇ ਵਾਰਦਾਤ ਵਿੱਚ ਕੋਈ ਚੀਜ਼ ਇਸਤੇਮਾਲ ਹੁੰਦੀ ਹੈ ਨਾ ਉਹਨੂੰ ਜ਼ਬਤ ਕੀਤਾ ਜਾਂਦਾ ਹੈ।
ਹੂੰ
ਮੇਰੀ ਹਾਲੇ ਤੱਕ ਨੌਲੇਜ ਹੈ ਕਿ ਉਹ ਸ਼ਾਇਦ ਹਾਲੇ ਜ਼ਬਤ ਨਹੀਂ ਹੋਏ, ਤੇ ਇੱਕ ਤਾਂ ਉਹ ਜ਼ਬਤ ਹੋਣੇ ਚਾਹੀਦੇ ਆ ਪਹਿਲ ਦੇ ਆਧਾਰ ਤੇ। ਦੂਜਾ ਜੀ, ਉਹ ਆਇਡੈਂਟੀਫਾਈ ਜਿਹੜੇ ਹੈਗੇ ਆ ਸੀਸੀਟੀਵੀ ਦੀ ਫੋਟੋ ਤੋਂ ਹੋ ਜਾਣਗੇ। ਜੋ ਇਹਨਾਂ ਦਾ ਭਰਾ ਤੀਜਾ ਈਸਾ ਮੁਹੰਮਦ, ਉਹ ਦੇਖੋ ਜੀ, ਉਹਦੇ ਤੇ ਵੀ ਸਬੂਤ ਮਿਟਾਉਣ ਲਈ ਇੱਕ ਮਾਮਲਾ ਦਰਜ ਹੋਣਾ ਚਾਹੀਦਾ, ਕਿਉਂਕਿ ਉਹ ਧਮਕਾ ਕੇ ਸੀਸੀਟੀਵੀ ਦੀ ਫੋਟੋਆਂ ਜਿਹੜੀਆਂ ਨੇ ਉਹ ਡਿਲੀਟ ਕਰਵਾ ਕੇ ਆਇਆ।
ਹੂੰ ਹੂੰ
ਇੱਕ ਉੱਥੇ ਬੇਕਰੀ ਆ ਬਿਸਕਟ ਬਣਾਉਣ ਦੀ, ਉਹਨਾਂ ਦੇ ਜਿਹੜੀ ਹੈਗੀ ਆ ਸਾਹਮਣੇ ਕਲੀਅਰ ਹੈ, ਉਹਨਾਂ ਦੀ ਵੀ ਇਹਨਾਂ ਨੇ ਸੀਸੀਟੀਵੀ ਦੀ ਫੋਟੋਆਂ ਹਟਾਈਆਂ ਨੇ, ਤੇ ਇੱਕ ਬਿਲਡਿੰਗ ਵਾਲੇ ਆ ਉਹਨਾਂ ਦੀਆਂ ਵੀ ਹਟਾਈਆਂ ਨੇ। ਇੱਕ ਉੱਥੇ ਜੀ ਟੇਲਰ ਆ, ਉਹਦੀਆਂ ਵੀ ਇਹਨਾਂ ਨੇ ਸੀਸੀਟੀਵੀ ਫੋਟੋਆਂ ਕੋਲੇ ਖੜ ਕੇ ਡਿਲੀਟ ਕਰਾਈਆਂ ਨੇ। ਇੱਕ ਇਹ ਸਬੂਤ ਮਿਟਾਉਣ ਦੀ ਸਾਜ਼ਿਸ਼ ਆ ਜਿਹੜੀ, ਇਹਦੇ ਖਿਲਾਫ ਇਸੇ ਮੁਹੰਮਦ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ
ਜਿਹੜੇ ਉਸ ਤੋਂ ਬਾਅਦ ਇਹਨਾਂ ਦਾ ਇੱਕ ਭਰਾ ਸੀ ਜਾਮੀਨ ਮੁਹੰਮਦ, ਜੋ ਕਿ ਉਹ ਵੀ ਫਰਾਰ ਆ ਹੁਣ, ਉਹ ਵਿੱਚ ਉਹਦੀ ਸ਼ਮੂਲੀਅਤ ਨਜ਼ਰ ਆ ਰਹੀ ਆ, ਉਹ ਵੀ ਸੀ, ਉਹ ਸਿਰਫ ਇਹ ਮੈਨੂੰ ਰੋਕਣ ਲਈ ਸੱਟ ਕੇ ਦੁਬਾਰੇ ਵੀ ਸਿੱਟਾਂਗੇ ਜੇ ਭੱਜੂਗਾ।
ਹੂੰ ਹੂੰ
ਤੇ ਪਰ ਉਹ ਜੋ ਜਮਾਲਦੀਨ ਅੰਕਲ ਜਦੋਂ ਪੁਲਿਸ ਸਟੇਸ਼ਨ ਤੋਂ ਹੈਲਪ ਮੰਗਣ ਗਏ ਸੀ, ਉਹ ਜਦੋਂ ਵਾਪਸ ਆਏ ਉਹਨਾਂ ਨੇ ਆ ਕੇ ਰੌਲਾ ਪਾਤਾ ਪੁਲਿਸ ਆ ਗਈ, ਪੁਲਿਸ ਆ ਗਈ। ਇਹ ਤਾਂ ਮੈਨੂੰ ਮਰਿਆ ਹੋਇਆ ਸਮਝ ਕੇ ਛੱਡ ਕੇ ਭੱਜ ਗਏ ਜੀ।
ਠੀਕ ਹੈ। ਤੁਸੀਂ ਕਿੰਨੇ ਸਾਲਾਂ ਤੋਂ ਦੇਸ਼ ਦੀ ਸੇਵਾ ਕਰ ਰਹੇ ਹੋ?
ਮੇਰੀ ਟੋਟਲ ਸਰਵਿਸ 21 ਸਾਲ ਹੋ ਗਈ ਹੈ ਜੀ। ਜੀ ਮੇਰਾ ਇੱਕ ਹੋਰ ਬੇਨਤੀ ਆ ਵੀ ਮੇਰਾ ਹੁਣ ਤੱਕ ਕਿਸੇ ਵੀ ਇਸ ਤਰ੍ਹਾਂ ਦਾ ਕ੍ਰਿਮੀਨਲ ਰਿਕਾਰਡ ਨਹੀਂ ਹੈ ਜਾਂ ਕੋਈ ਕਿਸੇ ਨਾਲ ਕੇਸ ਨਹੀਂ ਕਿਸੇ ਵੀ ਤਰ੍ਹਾਂ ਦਾ, ਪਰ ਇਹ ਬੰਦੇ ਦੇ ਘੱਟੋ ਘੱਟ 25-30 ਕਰੋੜ ਮੰਡੀ ਅਹਿਮਦਗੜ੍ਹ ਮਲੇਰਕੋਟਲਾ ਪੁਲਿਸ ਸਟੇਸ਼ਨ ਉਹਦੇ ਵਿੱਚ ਚੱਲ ਰਿਹਾ ਜੀ ਕੋਰਟ ਦੇ ਵਿੱਚ, ਜੋ ਕਿ ਇਹ ਕੇਸ ਕਰਦਾ ਫਿਰ ਵਿਡਰਾਅ ਕਰ ਲੈਂਦਾ, ਕੇਸ ਕਰਦਾ ਵਿਡਰਾਅ ਕਰਦਾ। ਔਰ ਜੋ ਇਹਨੂੰ ਜ਼ਮਾਨਤ ਮਿਲੀ ਆ 420 ਵਾਲੇ ਕੇਸ ਦੇ ਵਿੱਚ ਸ਼੍ਰੀਮਾਨ ਜੀ, ਉਹ ਇਹਨੇ ਵਿਦਆਊਟ ਪਰਮਿਸ਼ਨ ਇੱਕ ਵਾਰ ਪਾਕਿਸਤਾਨ ਔਰ ਦੋ ਵਾਰ ਸਾਊਦੀ ਅਰਬ ਜਾ ਕੇ ਆਇਆ।
ਹੂੰ
ਜੀ, ਇਹ ਵੀ ਪੁਸ਼ਟੀ ਹੋ ਚੁੱਕੀ ਆ ਤੇ ਮੈਂ ਪੁਲਿਸ ਨੂੰ, ਐਸਪੀ ਸਾਹਿਬ ਨੇ ਮੈਨੂੰ ਆਸ਼ਵਾਸਨ ਦਿੱਤਾ ਸੀ ਵੀ ਇਹ ਬੇਲ ਵੀ ਰੱਦ ਕਰਾਵਾਂਗੇ, ਕਿਉਂਕਿ ਮੈਨੂੰ ਹੋ ਸਕਦਾ ਜੀ ਜਿਸ ਹਿਸਾਬ ਨਾਲ ਇਹਨਾਂ ਦਾ ਇਹ ਕ੍ਰਿਮੀਨਲ ਰਿਕਾਰਡ ਆ ਜਾਂ ਇਹਨਾਂ ਕੋਲ ਪੈਸਾ ਕਿੱਥੋਂ ਆ ਰਿਹਾ, ਇੱਕ ਚਿੰਤਾ ਦਾ ਵਿਸ਼ਾ ਹੈ ਸਾਡੇ ਦੇਸ਼ ਦੀ ਸੁਰੱਖਿਆ ਲਈ, ਕਿਉਂਕਿ ਆਪਰੇਸ਼ਨ ਸਿੰਦੂਰ ਤੋਂ ਕੁਝ ਟਾਈਮ ਪਹਿਲਾਂ ਹੀ ਇਹ ਬੰਦਾ ਉਧਰੋਂ ਆਇਆ। ਇਹ ਚੀਜ਼ ਬਹੁਤ ਮਤਲਬ ਗੰਭੀਰਤਾ ਨਾਲ ਲੈਣੀ ਚਾਹੀਦੀ ਆ। ਮੇਰੀ ਇਹ ਪ੍ਰਸ਼ਾਸਨ ਨੂੰ ਮੰਗ ਆ ਜੀ।
ਠੀਕ ਹੈ ਜੀ। ਅਬਦੁਲ ਜੀ, ਇਸ ਮਾਮਲੇ ਦੇ ਵਿੱਚ ਹੁਣ ਤੱਕ ਪੁਲਿਸ ਨੇ ਕੀ ਕੁਝ ਕਾਰਵਾਈ ਕੀਤੀ ਹੈ, ਕਿੰਨੀਆਂ ਕੁ ਗ੍ਰਿਫਤਾਰੀਆਂ ਹੋਈਆਂ ਨੇ?
ਇੱਕ ਗ੍ਰਿਫਤਾਰੀ ਜੀ ਇੱਕ ਹੀ ਹੋਈ ਆ, ਜਿਹੜਾ ਕਿ ਆਪਣੇ ਖੁਦ ਦੇ ਸੱਟਾਂ ਮਾਰ ਕੇ ਉਹ ਜਾ ਕੇ ਐਡਮਿਟ ਹੋ ਗਿਆ ਸੀ ਸਰਕਾਰੀ ਹਸਪੀਟਲ 'ਚ, ਤੇ ਐਸਪੀ ਸਾਹਿਬ ਨੇ ਮੈਨੂੰ ਆਸ਼ਵਾਸਨ ਦਿੱਤਾ ਵੀ ਅਸੀਂ ਉਹਦੀ ਵੀ ਇਨਵੈਸਟੀਗੇਸ਼ਨ ਕਰ ਲਈ ਹੈ, ਉਹ ਸਾਫ਼ ਨਜ਼ਰ ਆ ਰਿਹਾ ਕਿ ਖੁਦ ਸੱਟਾਂ ਮਾਰ ਕੇ ਬੈਠਾ।
ਹੂੰ ਹੂੰ
ਔਰ ਇਹ ਅੱਜ ਇਹਨਾਂ ਨੇ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ ਸੀ ਪੁਲਿਸ ਸਟੇਸ਼ਨ 'ਚ ਵੀ ਫੌਜੀ ਤੇ ਕਾਰਵਾਈ ਕਰੋ, ਉਹਨੇ ਤਲਵਾਰ ਮਾਰੀ ਆ ਕਰਕੇ ਇਹਨਾਂ ਨੇ ਬੋਲਿਆ।
ਹੂੰ
ਹੁਣ ਤੁਸੀਂ ਆਪੇ ਦੇਖੋ, ਜਿਹਦੇ ਸੌਦਾਗਰ ਮੁਹੰਮਦ ਐਡਮਿਟ ਹੋਇਆ ਸੀ, ਉਹ ਮੈਨੂੰ ਲੈਫਟ ਸਾਈਡ ਤੋਂ ਦੇਖੋ ਕਿਵੇਂ ਉੱਤੋਂ ਲਿਆ ਕੇ ਮਾਰ ਰਿਹਾ। ਜੇ ਉਹਦੇ ਤਲਵਾਰ ਲੱਗੀ ਹੁੰਦੀ, ਮੇਰੇ ਇਦਾਂ ਕੁੱਟਮਾਰ ਕਰ ਸਕਦਾ ਬੰਦਾ?
ਹੂੰ ਠੀਕ ਹੈ।
ਇੱਕ ਬਹੁਤ ਵੱਡਾ ਹੈ ਜੀ ਗੰਭੀਰਤਾ ਵਾਲਾ ਇਹ ਵਿਊ ਹੈ ਇੱਕ ਤਰ੍ਹਾਂ ਦਾ। ਜੇ ਤਲਵਾਰ ਲੱਗੀ ਹੋਵੇ, ਬੰਦਾ ਦੂਜੇ ਤੇ ਹਮਲਾ ਕਿਵੇਂ ਕਰ ਲੂਗਾ?
ਹੂੰ
ਉਹ ਜੇ ਮੇਰੇ ਕੋਲ ਤਲਵਾਰ ਹੁੰਦੀ, ਮੇਰੇ ਨੇੜੇ ਲੱਗਦੇ।
ਜੀ ਜੀ ਜੀ, ਠੀਕ ਹੈ ਅਬਦੁਲ ਜੀ, ਉਮੀਦ ਕਰ ਸਕਦੇ ਹਾਂ ਕਿ ਤੁਹਾਨੂੰ ਇਨਸਾਫ ਜਿਹੜਾ ਇਸ ਮਾਮਲੇ ਦੇ ਵਿੱਚ ਮਿਲੇਗਾ। ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਦੱਸ ਦਈਏ ਕਿ ਫੌਜੀ ਜਵਾਨ ਅਬਦੁਲ ਸਤਾਰ 21 ਸਾਲ ਹੋ ਗਏ ਦੇਸ਼ ਦੀ ਸੇਵਾ ਕਰਦਿਆਂ ਨੂੰ, ਪਰ ਉਹਨਾਂ ਦੇ ਉੱਤੇ ਜਾਨਲੇਵਾ ਹਮਲਾ ਹੋਇਆ।
ਸ਼ੁਕਰੀਆ ਜੀ।
ਤਾਂ ਇਹਨਾਂ ਨੂੰ ਇਨਸਾਫ ਕਦੋਂ ਮਿਲੇਗਾ, ਇਹ ਦੇਖਣਾ ਬੜਾ ਦਿਲਚਸਪ ਹੋਏਗਾ। Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, Punjab ਦੇ DGP ਗੌਰਵ ਯਾਦਵ ਨੂੰ ਉਹਨਾਂ ਨੇ ਅਪੀਲ ਕੀਤੀ ਹੈ। ਕਈ ਪੁਲਿਸ ਮੁਲਾਜ਼ਮਾਂ ਦੇ ਉੱਤੇ ਵੀ ਉਹਨਾਂ ਨੇ ਸ਼ੱਕ ਜਿਹੜਾ ਉਹ ਜ਼ਾਹਰ ਕੀਤਾ ਹੈ। ਖਾਸ ਤੌਰ ਤੇ ਉਸ ਸ਼ਖਸ ਦੇ ਉੱਤੇ ਕਾਰਵਾਈ ਚਾਹੁੰਦੇ ਨੇ ਜੋ ਸਬੂਤ ਮਿਟਾਉਣ ਦੀ ਵੀ ਕੋਸ਼ਿਸ਼ ਕਰ ਰਿਹਾ ਹੈ। ਤਾਂ ਨਾਲ ਹੀ ਉਹਨਾਂ ਨੇ ਇਹ ਵੀ ਇਲਜ਼ਾਮ ਲਾਇਆ ਕਿ ਇਹ ਸ਼ਖਸ ਆਪਰੇਸ਼ਨ ਸੰਦੂਰ ਤੋਂ ਪਹਿਲਾਂ ਵਿਦੇਸ਼ ਦਾ ਦੌਰਾ ਕਰ ਚੁੱਕਿਆ ਹੈ, ਇਸ ਕਰਕੇ ਇਸ ਮਾਮਲੇ ਵਿੱਚ ਇਸ ਦੀ ਗੰਭੀਰਤਾ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। ਤਾਂ ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਇਸ ਕਰਕੇ ਮੈਨੂੰ ਅਮਨ ਮੋਹਨ ਮੁਜਾਲ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ Rozana Spokesman.